ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਰੇ ਵੀ ਲੱਗੀ ਸਨੋ ਪੈਣ ਪੰਜਾਬ ਚ।
ਹਾਂ, ਤੈਨੂੰ ਨੇ ਕਹਿੰਦੇ ਕਹਿੰਦੇ ਸਾਢੇ ਪੈਂਤੀ ਸਾਡੇ ਦੇਖ ਲਓ, ਆਜੋ।
ਹੂੰ
ਉਹ ਦੇਖਦਾ ਜਿਹੜਾ ਰਾਤ ਦਾ ਪਸੀਨ ਵੱਡਾ ਵੀ ਚਿੱਟਾ ਚਿੱਟਾ ਪਿਆ
ਹੂੰ
ਉਧਰ ਨਾ ਪਹਾ ਜਿਹੜਾ ਹੈ।
ਸਾਡੇ ਆਏ ਆ ਵੀ ਤੁਹਾਡੇ ਭਾਈ ਜ਼ਿਆਦਾ ਗਿਰਦੀ ਦਿਖਦੀ ਐ, ਸਾਡੇ ਚੱਕਣੀ ਪੈਂਦੀ ਡੱਕੇ ਨਾਲ।
ਸਤਿ ਸ੍ਰੀ ਅਕਾਲ ਜੀ। ਮੈਂ ਨਾ ਹੁਣ ਪੱਤੀ ਫੂਕਣ ਗਿਆ ਤਾਂ ਮਹਾ ਦੇਖਦਾ, ਮਹਾ ਪੱਤੀ ਫੂਕਦਾ, ਮਹਾ ਪੱਤੀ ਫੂਕ ਕੇ ਮਹਾ ਕਰਦਾ ਵੀ ਕਣਕ ਬੀਜ ਦੂੰਗਾ ਆਪਾਂ ਉੱਥੇ।
ਹੂੰ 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 ਹਾਂ, ਆ ਦੇਖ,
ਹੁਣ ਪੱਤੀ ਆ ਥੋੜੀ ਜ਼ਿਆਦਾ ਤੇ ਟਰੈਲੀ 'ਤੇ ਲਿਆਉਣੀ ਪੈਣੀ ਹੈ। ਹੈ ਲੈ ਹੱਥ ਵਰਦਾ ਹੱਥ ਦਾ ਮੁੱਠੀ ਭਰ ਲੈ ਇਹਦੀ।
ਹੱਥ 'ਤੇ ਰੱਖੀ ਨਾ ਹੱਥ,
ਇੱਥੇ ਤਾਂ ਘੱਟ ਆ, ਇੱਥੇ ਘਰ ਹੈ, ਇੱਥੇ ਹਵਾ ਘੱਟ ਆਉਂਦੀ ਹੈ। ਲੈ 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 ਲੈ, ਬਰਫ਼ ਪੈ ਗਈ ਭਾਈ।
ਬਰਫ ਪੈ ਗਈ।
ਉਹ ਕੈਨੇਡਾ ਅਮਰੀਕਾ ਵਾਲੇ ਤੁਸੀਂ ਨਾ ਕਹੋ ਵੀ ਸਾਡੇ ਬਰਫ਼ ਪੈਂਦੀ, ਸਾਡੇ ਪੈ ਗਈ ਕਿ ਨਹੀਂ। ਲੈ ਆ ਦੇਖ ਲਾ, ਇੱਥੇ ਘੱਟ, ਇੱਥੇ ਘੱਟ ਆ ਜਾਂ ਉਹਦੇ ਘੱਟ ਆ ਵੀ ਸਾਈਡ ਆ ਗਈ ਨਾ।
ਇੱਥੇ ਦਿਖਦੀ।
ਆ ਦੇਖ ਉੱਪਰ, ਇਹ ਲੈ ਇਹ ਲੈ, ਬਹੁਤ ਹੈ।
ਹੂੰ ਆਲੂਆਂ ਨੂੰ ਖਤਰਾ ਇਹਦਾ ਹੁਣ ਤਾਂ, ਆਲੂ ਆਲੂਆਂ ਨੂੰ ਕਰੂਗੀ ਇਹ
ਜੇ ਖੇਤ ਮਾ ਜਾ, ਖੇਤ ਮਾ ਤਾਂ ਅੰਤੇ ਨਹੀਂ ਇਹ ਇੱਕ ਨਹੀਂ ਗਿਰਦੀ ਉੱਥੇ, ਕੋਰਾ ਹੀ ਹੁੰਦਾ, ਉਹ ਬਰਫ਼ ਕਹਿੰਦੇ ਆ।
ਬਸ।
ਠੀਕ ਨਹੀਂ?
ਸਨੋ ਕਹਿ ਦਿੰਦੇ ਆ ਆਪਾਂ, ਕੋਰਾ ਕਹਿ ਦਿੰਦੇ।
ਇਹਨੇ ਇਹਨੇ ਜੇ ਹੁਣ ਇੱਕ ਨਹੀਂ ਇੱਕ ਨਹੀਂ ਪਈ ਜਾਵੇ,
ਆਪਣੇ ਘੱਟ ਗਿਰਦੀ ਆ, ਉਹਨਾਂ ਦੇ ਜ਼ਿਆਦਾ ਗਿਰ ਜਾਂਦੀ ਇੱਧਰ।
ਜਦ ਇੱਕ ਨਹੀਂ ਪਈ ਜਾਣੀ ਜਦ ਇਹ ਰੋਗ ਲੋਗੜ ਜਾ, ਇਹਦੀ ਫਿਰ ਬਰਫ਼ ਬਣ ਜਾਂਦੀ ਹੈ ਤੇ ਤਾਪਮਾਨ ਕਿ ਟੁੱਟਣਾ ਹੀ ਨਹੀਂ ਹੈਗਾ, ਜ਼ੀਰੋ ਹੀ ਰਹਿਣਾ।
ਹੂੰ
ਇਹਦੀ ਬਰਫ਼ ਬਣ ਜਾਂਦੀ। ਜਿਕਣਾ ਆਪਾਂ ਹੇਮਕੁੰਡ ਸਾਹਿਬ ਜਾ ਕੇ ਆਏ, ਉੱਕੜਾ ਇਹੀ ਚੀਜ਼ ਗਿਰਦੀ ਆ, ਇਹੀ ਇਹਦੀ ਬਰਫ਼ ਬਣ ਜਾਂਦੀ ਬਸ।
ਬਰਫ ਹੈ ਵੀ
ਇਹ ਵੀ ਬਰਫ਼ ਹੈ। ਬਹੁਤ ਪਿਆ ਵਾ ਕੋਰਾ ਬਾਈ।
ਕੋਰਾ
ਉਹ ਤਾਂ ਹੁਣ ਟਰੈਲਾ ਲਿਆਉਣਾ ਪੈਣਾ।
ਬਾਹਰ ਕੱਢੂਗੇ। ਹਾਂ
ਹਾਂ, ਟਰੈਲਾ ਬਾਹਰ ਲੈ ਕੱਢ ਕੇ ਨਾ ਹੁਣ ਤੂੰ ਫੱਟਾ ਵਿੱਚ ਹੀ ਲੈ ਚੱਲ, ਇੱਕ ਨਹੀਂ ਖੜਾ ਦੂਗਾ ਇੱਥੇ, ਤਾਰ ਦੂਗਾ ਸਿੱਕਣੇ ਨੂੰ। ਆਹ ਪਿਛਲੇ ਪਾਸੇ ਨੂੰ, ਉਹ ਸਾਈਡ ਨੂੰ, ਇੱਥੇ ਆਪਣੀ ਸੇਕ ਲਾ, ਇੱਧਰ ਹੀ ਲਾ ਕੇ ਤੂੰ।
ਹੂੰ ਹੂੰ
ਠੀਕ ਨਹੀਂ ਗੱਲ?
ਹੂੰ
ਨਾਲੇ ਆਰੀਆਂ ਲੈ ਚੱਲਦੇ ਗੈਲੇ ਆਰੀਆਂ, ਉਹਦਾ ਖੇਤ ਦਾ ਤਿਆਰੀ ਕਰਕੇ ਪਰ ਪਰਲੇ ਪਾਸੇ ਚੱਲ ਜਾਣਾ ਫਿਰ ਨਿਮਾਣ ਚ। ਉਹਨੂੰ ਵੀ ਵਾਹੁਣਾ ਅੱਜ ਜੇ ਲੋਟ ਆ ਗਿਆ ਰੇਤਾ, ਉਹਨੂੰ ਵੀ ਖਾਲੀ ਦੀ।
ਠੀਕ ਆ। ਹੂੰ
ਹੁਣ ਬਈ ਦੇਖ ਬੰਦਾ ਜੇ ਆਉਂਦਾ ਮਾੜਾ ਜਿਹਾ ਦੇਖਦਾ ਮੈਂ ਕਿਹਾ ਪਤਾ ਹੈਗਾ। ਟਰੈਲਾ ਜੋੜ ਚੱਲੀਏ, ਮੈਂ ਇੱਥਾਂ ਕੱਢਦਾ ਮੈਂ ਬਾਹਰ। ਠੀਕ ਨਹੀਂ ਗੱਲ? ਫੱਟਾ ਫੁੱਟਾ ਨਾ ਤਾਂ ਨਹੀਂ, ਫੱਟਾ ਨਾਲੇ ਲੈ ਲੈ, ਇਦਾਂ ਹੀ ਲੱਦ ਦੇਣਾ।
ਇਹਨਾਂ ਨੂੰ ਵੀ ਕਰਦੇ ਅੰਦਰ ਅੰਦਰ ਸਾਰੇ ਹੀ ਹੁਣ ਠੰਡ।
ਕਾਹਨੂੰ ਹੁਣ ਧੋਂਦੇ ਆ ਯਾਰ, ਕਣਕ ਦਾ ਬੀਜ ਲੈ ਤਾਂ ਹੀ ਧੋਉਂਗੇ, ਧੋ ਕੇ ਖੜਨੇ ਆ।
ਹੋਰ ਖੋਲ ਕੇ ਅੰਦਰ ਅੰਦਰ ਖੋਲ ਇਹਨਾਂ ਨੂੰ ਸਾਈਡ, ਉਹ ਤੂੜੀ ਵਾਲੇ ਚ ਖੁੱਲ ਜਾਣੇ, ਫੱਟਾ ਚੱਕ ਦੇ।
ਹੋਰ ਕਿਆ, ਉਹ ਫੱਟਾ ਚੱਕ ਕੇ ਉੱਧਰ ਲਾ ਦੇਣਾ ਤੂੜੀ ਨਾਲ,
ਤਵੀਆਂ ਰੂਟਾਵੀਟਰ ਖੁੱਲ ਜਾਣਾ ਉੱਥੇ,
ਤਵੀਆਂ ਹੀ ਖੁੱਲ ਜਾਣ, ਫਾਲੇ ਪਿੱਛੇ ਖੁੱਲ ਜਾਣੇ ਉਹਦੇ ਰਾਹ ਦੇ।
ਰੂਟਾਵੀਟਰ ਵੀ ਸਾਹਮਣੇ ਹੀ ਖੁੱਲ ਜਾਣਾ ਲੇਜ਼ਰ ਦੇ ਪਿੱਛੇ।
ਪਹਿਲਾਂ ਕੰਮ ਨਿਬੇੜੀ ਦਾ ਕਣਕ ਵਾਲਾ ਜਿਹੜਾ ਰਹਿੰਦੀ ਬੀਜਣੇ ਨੂੰ, ਤਾਂ ਹੀ ਖੁੱਲੂਗਾ, ਹੈ ਕਿ ਨਹੀਂ?
ਹੂੰ ਹੂੰ ਬਾਹਰ ਖੜੇ ਆ, ਅੰਦਰ ਖੋਲ ਸਮਾਨ ਸਾਰਾ।
ਬਹੁਤ ਯਾਰ ਠੰਡ ਹੈ। ਮੇਰੇ ਤਾਂ ਹੱਥ ਆਇਓ ਰਹਿ ਗਏ ਥੱਲੇ ਮੋਟਰ ਦੇ ਹੈਂਡਲ, ਮੋਟਰਸਾਈਕਲ ਦੇ ਹੈਂਡਲ ਨੱਠ ਕੇ ਗੜਿਆ ਬੜਿਆ ਖੇਤ ਚ ਗੰਨੇ ਵਾਲੀ ਚ। ਮੈਂ ਜਦੇ ਮਾਰੀ ਸੀਖ ਮੈਂ ਤਾਂ ਉਂਗਲੇ ਸਿੱਧੇ ਹੋਈਆਂ। ਚਿੱਟਾ ਹੀ ਚਿੱਟਾ ਹੋਇਆ ਪਿਆ ਹੈ।
ਕੋਰਾ ਬਹੁਤ ਹੋਇਆ।
ਇੱਥੇ ਤਾਂ ਹੁਣ ਘੱਟ ਦਿਖਦੇ ਨੇ, ਇੱਥੇ ਫੇਰ ਵੀ ਯਾਰ, ਇੱਥੇ ਫੇਰ ਵੀ ਅੜਿੱਕਾ ਏ।
ਹੂੰ
ਖੇਤਾਂ ਦਾ ਪਤਾ ਲੱਗਦਾ ਅਸਲੀ।
ਹੂੰ
ਜੱਗੇ ਦੀ ਪੱਤੀ ਐ ਹੋਈ ਪਈ ਐ, ਵਿੱਚੇ ਪੱਤੀ ਆ ਰਾਗਾਂ ਦਾ ਪਤਾ ਨਹੀਂ ਲੱਗਦਾ, ਐ ਚਿੱਟੇ ਹੋਏ ਪਏ ਆ।
ਫੋਨ ਪੈਂਦਾ।
ਅੱਜ ਜ਼ਿਆਦਾ ਹੈ, ਅੱਜ ਸਭ ਨਾਲੋਂ ਜ਼ਿਆਦਾ ਅੱਜ ਕੋਰਾ ਹੈ। ਉਦੋਂ ਤਾਂ ਇੰਨਾ ਨਹੀਂ ਪਿਆ ਜਿੰਨਾ ਅੱਜ ਪਿਆ। ਚੱਲ ਦੇਖੀਏ ਫਿਰ, ਚੱਲ।
ਹੂੰ
ਚਾਹ ਤਾਂ ਪੀ ਕੇ ਕੁੱਟ ਮੈਂ ਮਰ ਜਾਤੀ।
ਲਓ ਜੀ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਇਆ ਪੱਤੀ ਚੱਕਣ ਖੇਤ 'ਚ। ਚਾਚਾ ਕਹਿੰਦਾ ਖੇਤ ਦੀ ਸਫਾਈ ਕਰਨੀ ਹੈ, ਮੁੜ ਕੇ ਪਾਣੀ ਲਾਉਣਾ ਇਹਨੂੰ। ਚਾਚਾ ਪਾਣੀ ਛੱਡਣਾ ਇਹਨੂੰ ਮੁੜ ਕੇ?
ਓ ਲੈ ਲੈ ਲੈ, ਪਾਣੀ ਰਮੂ ਦਾ ਕਰਿਆ ਪਿਆ ਇਹ।
ਮੈਂ ਕਿਹਾ ਪਾਣੀ ਛੱਡਣਾ ਇਹਨੂੰ ਮੁੜ ਕੇ। ਅੱਛਾ ਅੱਛਾ, ਉਦਾਂ ਸਫਾਈ ਕਰਦੇ ਆ ਮਤਲਬ।
ਉਹ ਬੂਟੇ ਫੂਕ ਹੋ ਜਾਣੇ ਫਿਰ। ਨਹੀਂ
ਆਹੋ ਵੀ ਅੱਗ ਲਾਉਂਗੇ ਤਾਂ ਬੂਟਿਆਂ ਨੂੰ ਸੇਕ ਲੱਗੂਗਾ। ਠੀਕ ਠੀਕ ਆ।
ਹਾਂ, ਤਾਂ ਹੀ ਤਾਂ ਟਰੇਲੇ ਭੱਦਰ ਭਰਨ ਲੱਗੇ ਆ।
ਕਿੰਨੇ ਭਰਤੇ?
ਪੰਜ ਪੰਜ ਦੀ ਵਾਰੀ ਚਾਰ ਭਰ ਚਾਰ ਵਾਰ ਤੇ।
ਕਿੰਨੇ ਕਿੰਨੇ ਭਰਤੇ? ਅੱਛਾ, ਪੰਜਵੇਂ ਤਿਆਰੀ ਆ।
ਹਾਂ, ਉਹ ਤਾਂ ਮੈਂ ਕੰਮ ਕਰਤਾ ਤਾਂ ਇਹਦਾ ਆ ਕੇ
ਇਹਦਾ ਲਾਤੀ ਦੀ ਸੀਖ।
ਮੈਂ ਤਾਂ ਰਾਤ ਹੀ ਸੀਗਾ ਹੁੰਜੇ ਸੇਕ ਪੈਂਦਾ ਬਾਈ ਬਹੁਤ।
ਹਾਂ, ਉਹ ਫਿਰ ਬੂਟਿਆਂ ਬੂਟਿਆਂ ਨੂੰ ਸੇਕ ਪੈਂਦਾ ਫਿਰ।
ਮੈਂ ਆਇਆ ਵੀ ਸਾਜਰੇ ਹੀ ਤਾਂ ਸਾਜਰੇ ਆਇਆ ਤਾਂ ਮੈਂ ਮੈਂ ਸਾਜਰੇ ਸੇਕ ਘੱਟ ਪਊਗਾ।
ਹਾਂ
ਮੈਂ ਕਿਹਾ ਲੈ ਵੀ ਜਿਹੜਾ ਇੱਥੇ ਸੇਕ ਇੰਨਾ ਪੈਂਦਾ, ਬੂਟਿਆਂ ਨੂੰ ਸੇਕ ਪਊਗਾ। ਫਿਰ ਫਿਰ ਮੈਂ ਬੰਦੇ ਕਰਤਾ ਉੱਥੇ ਕੰਮ।
ਨਾ ਪੈਂਦਾ ਪਊਗਾ। ਹਾਂ,
ਫਿਰ ਹੁਣ ਮੈਂ ਕਿਹਾ ਟਰੇਲੇ ਪੇ ਲੱਗ ਨਾ ਡੰਗਰ ਆਰਾਮ ਕਰੂੰਗੇ,
ਹੋਰ ਨਾਲੇ ਸੁੱਕ ਨੂੰ ਵਧੀਆ।
ਡੰਗਰਾਂ ਨੂੰ ਫਾਇਦਾ ਹੋ ਜਾਣਾ।
ਹਾਂ ਸਹੀ ਗੱਲ ਆ।
ਹੋ ਟੁੱਕ ਕਰੂੰਗੇ, ਟੁੱਕੂਗੇ, ਨਾਲੇ ਫੇਕੂਗੇ। ਹੁਣ ਕੋਰਾ ਤਾਂ ਲੱਗ ਗਿਆ ਪੈਣ,
ਨਾ ਏਦਾਂ ਏ ਵੀ ਇਹਦੀ ਸੁੱਕ ਵੀ ਵਧੀਆ ਹੁੰਦੀ ਆ, ਪਾਣੀ ਸੋਖ ਲੈਂਦੀ ਆ ਇਹ।
ਇਹ ਬੂਟ ਮਾਰ ਸਾਰੀ ਪਿੱਛੋਂ ਸੋਕ ਲੈਂਦੀ ਆ।
ਹਾਂ ਹਾਂ ਸੋਖ ਲੈਂਦੀ ਆ, ਪਰਾਲੀ ਵਾਲੀ ਸੁੱਕ ਨਹੀਂ ਵਧੀਆ ਹੁੰਦੀ।
ਹਾਂ,
ਇਹ ਸਹੀ ਆ। ਤੇ ਬੰਦਾ ਇੱਕ ਰੈਸਟ ਪਰ ਆ ਹਲੇ, ਸਲੰਗਾ ਆ ਪਿਆ ਉਹਦੇ। ਸਲੰਗਾ ਕਹਿੰਦੇ ਇਹਨੂੰ, ਕਿਆ ਕਹਿੰਦੇ ਇਹਨੂੰ?
ਇਹ ਮੈਂ ਡੇਢ ਸੌ ਭਰੀ ਹੋ ਗਈ ਸੀ, ਇੱਕ ਸੌ ਸੱਠ।
ਇਹਦੇ ਵਿੱਚੋਂ।
ਹਾਂ,
ਠੀਕ ਆ।
ਨਾਲੇ ਬੂਟਾ ਦੇਖ ਲੱਗਿਆ ਪਤਾ ਹੀ ਅੱਗੇ ਆ। ਹੋ ਸੇਵਾ ਵੀ ਬਹੁਤ ਕਰੀ, ਸੇਵਾ ਵੀ ਭਾਈ ਬਹੁਤ ਕਰਦੇ ਸੀ ਬੂਟਿਆਂ 'ਚ।
ਹਾਂ ਨਾ ਬੂਟੇ ਵਧੀਆ ਅੱਜ, ਇੱਕੋ ਮੇਲ ਦੇ ਆ ਬੂਟੇ ਸਾਰੇ।
ਤਾਂ ਹੋ ਗਿਆ ਇੰਨਾ ਆਉਂਦਾ ਮੁੱਠੀ ਜੀ ਨਹੀਂ ਆਉਂਦਾ ਹੁਣ।
ਹਾਂ ਨਹੀਂ ਆਉਂਦਾ। ਦੋ ਦੋ ਆਹਾ
ਆਹ ਬੂਟਾ ਸਾਡਾ ਆਹ ਬਿਮਕੋ ਵਾਲਾ ਹੈ ਅਮਨਦੀਪ। ਆਹ ਦੋ ਲਾਈਨਾਂ ਬਿਮਕੋ ਵਾਲੇ ਦੀਆਂ, ਆਹ ਸਾਡੇ ਆਪਣੇ ਬੂਟੇ ਦੀਆਂ ਬਰਾਬਰ ਇਹ ਹੈ
ਇਹ ਵੀ ਬਰਾਬਰ ਹੀ ਖੜੇ ਆ। ਮਾੜਾ ਮੋਟਾ ਹੀ ਹੋਊਗਾ ਕੋਈ, ਮਾੜਾ ਮੋਟਾ ਫਰਕ ਲੈ।
ਨਾ ਨਾ ਫਰਕ ਹੈ ਨਹੀਂ।
ਹਾਂ ਬਰਾਬਰ ਆ, ਬਰਾਬਰ ਆ।
ਉਹਨੂੰ ਦੇਖ ਲੈ ਪਾ ਕੇ ਜਾਂ ਮੁੱਠੀ ਬਰਾਬਰ ਹੈ,
ਹੂੰ
ਇੱਕ ਬਰਾਬਰ ਹੋ ਗਿਆ ਲੈ
ਲਾ ਬਰਾਬਰ ਆ ਬਾਬੇ।
ਬਰਾਬਰ ਹੈ
ਹੂੰ
ਮੰਨਦਾ।
ਨਾਲੇ ਤੇਰੀ ਲਾਈਨਾਂ ਇਹ ਸਹੀ ਲੱਗੀ ਬਈ ਇੱਧਰ ਨੂੰ ਵੀ, ਇੱਧਰ ਧੁੱਪ ਸਾਰੇ 'ਚ ਪੈਂਦੀ ਆ ਹੈਨਾ।
ਹਾਂ, ਇੱਧਰ ਨੂੰ ਦੇਖ ਤੂੰ ਐ ਜਾਣਾ ਐ ਛਪਣੇ ਨਾ ਸਾਰੇ ਧੁੱਪ ਆਉਣੀ ਆਉਣੀ ਇੱਕ ਵਾਰੀ ਖੇਤ ਨੂੰ।
ਹਾਂ ਇੱਧਰ ਨੂੰ ਜਾਣਾ ਇੱਦਾਂ। ਹਾਂ ਸਾਰੇ ਧੁੱਪ ਪੈਣੀ ਆ, ਸਹੀ ਗੱਲ ਆ।
ਜਿਹੜੀ ਐ ਲੋਟ ਲਾਈਨ ਹੁੰਦੀ ਐ ਉਹਨੂੰ ਨਹੀਂ ਆਉਂਦੀ।
ਉਹ ਉਹਦੇ 'ਚ ਘੱਟ ਪੈਂਦੀ ਧੁੱਪ, ਉਹ 'ਚ ਘੱਟ ਆ।
ਹਾਂ,
ਬਾਕੀ ਹੁਣ ਲਾਈਟ ਦੀ ਦੇਖਦੇ ਆ ਵੀ ਲਾਈਟ ਪਾਣੀ ਵੀ ਛੱਡਣਾ ਹਲੇ, ਤੇ ਹਲੇ ਰੋਪੜ ਵੀ ਜਾਣਾ।
ਲਾਈਟ ਪਾਣੀ ਵੀ ਛੱਡਣਾ ਇਹ ਤਾਂ ਬੀਜ ਦੇਣਾ ਅੱਜ, ਉਹ ਵੀ ਬਾਉਣਾ ਖੇਤ ਕਿਹੜਾ ਬੂਟਾ ਵਾਲਾ ਬਾਈਏ ਯਾਰ।
ਤੇ ਅੱਜ ਰੇਤੇ ਵਾਲਾ ਵੀ ਅੱਜ ਪੱਧਰਾ ਕਰਨਾ, ਜਿੱਥੇ ਤੇ ਬੂਟੇ ਪਟਾਏ ਆ। ਕੰਮ ਅੱਜ ਕਈ ਆ,
ਇੱਕ ਦੋ ਖੂੰਜੇ ਦੇ ਉੱਚੇ ਵੀ ਹੈਗੇ ਉਹਦੇ, ਉਹ ਮਿੱਟੀ ਲਿਆਉਣੀ ਪੈਣੀ ਜਾ ਕੇ ਇੱਕ ਦੋ ਰੇੜੀਆਂ ਉੱਥੇ ਸਿੱਟ ਦੂਗਾ ਜਿੱਥੇ ਪਾਣੀ ਪੈਂਦਾ ਟੀਨਾਂ ਦਾ, ਨਾਲੇ ਚਲਾਇਆ ਬਣ ਜਾਂਦਾ ਉੱਥੇ ਹਟ ਜੂਗਾ।
ਉਹ ਵੀ ਕਰਨਾ ਪੈਣਾ, ਮਿੱਟੀ ਲੋਡ ਕਰਨੀ ਆ। ਹਾਂ ਉੱਥੇ ਸਿੱਟਿਓ। ਆਹੋ ਉੱਥੇ ਨਾ ਉੱਪਰ ਦੇ ਨਾ ਟੀਨਾਂ ਨੂੰ ਨਾ ਪੈਪ ਲਾ ਕੇ ਇੱਕ ਸਾਈਡ ਪਾਣੀ ਗਿਰਦਾ ਕਰੋ ਤੇ ਨਹੀਂ
ਉਹ ਲਾਉਂਗੇ ਕਿਆ ਕਰੀ ਜਾਈਏ ਹਲੇ ਅਸੀਂ, ਸਾਲੇ ਕੰਮੇ ਨਹੀਂ ਲੋਟ ਆਉਂਦੇ ਹਲੇ।
ਨਹੀਂ ਫਿਰ ਐ ਮੂਹਰੇ ਚਿੱਕੜ ਨਹੀਂ ਹੋਇਆ ਕਰੂਗਾ
ਉਹ ਟੀਨਾ ਪੈ ਪੈ ਜਾਵੇ ਫਿਰ ਤਾਂ ਲੋੜੇ ਨਹੀਂ।
ਫੇਰ ਲੋਡ। ਹਾਂ ਉਹ ਤਾਂ ਹੀ ਆਉਂਦਾ ਉੱਥੇ ਪਾਣੀ।
ਹੁਣ ਮੀਂਹ ਇੰਨਾ ਪਿਆ ਨਹੀਂ, ਮੀਂਹ ਕੁਛ ਨਹੀਂ ਪਿਆ, ਟੀਨਾਂ ਦਾ ਪਾਣੀ ਇਕੱਠਾ ਹੋ ਗਿਆ ਬਸ।
ਹਾਂ ਚਿੱਕੜ ਦੇ ਲੱਗੇ ਮੈਂ ਹੋਇਆ ਵਾ। ਹਾਂ ਉਹੀ ਹੈ ਨਾ, ਉਹ ਤਾਂ ਹੈ ਹੀ, ਉਹ ਤਾਂ ਥੱਲੇ ਆਉਣਾ ਸਾਰਾ।
ਟੀਨ ਨੇ ਕਿਹੜਾ ਪਾਣੀ ਖਾਣਾ। ਅੱਛਾ, ਇੱਕ ਗੱਲ ਹੈਗੀ ਤੀ ਅਮਨਦੀਪ, ਜੇਕਰ ਆਪਾਂ ਨੇ ਕੱਲ ਰੇਹ ਪਾਇਆ ਉੱਥੇ, ਜੇ ਕਿਤੇ ਮੀਂਹ ਪੈਂਦਾ ਨਾ ਰੇਹ ਪੈਂਦਾ ਤਾਂ ਕਣਕਾਂ ਦਬ ਜਾਣੀ ਸੀ।
ਹੂੰ ਹਾਂ ਫੇਰ ਨਹੀਂ ਤਾਂ ਪੈਣਾ।
ਅਸਲ ਵਿੱਚ ਮਹਾਰਾਜ ਨੇ ਠੀਕ ਹੀ ਕਰਿਆ ਕੰਮ ਜਿਹੜਾ ਕਰਿਆ ਵਾ।
ਠੀਕ ਹੈ ਕਰਿਆ। ਹਾਂ
ਪਾਣੀ ਲੱਗਾ ਤਾਂ ਬਹੁਤ ਕਣਕਾਂ ਨੂੰ, ਸਭ ਦੇ ਗਿਣਤੀ ਕਣਕ ਨੂੰ ਪਾਣੀ ਲੱਗ ਗਿਆ ਤਾਂ ਹੈ।
ਚਲੋ ਵਧੀਆ ਕਰਦਾ ਰੱਬ ਦਾ, ਵਧੀਆ ਕਰਦਾ ਜੋ ਵੀ ਕਰਦਾ। ਮੈਂ ਰੱਬ ਦਾ ਵਧੀਆ ਕਰਦਾ ਜੋ ਵੀ ਕਰਦਾ।
ਆ ਚਾਰ ਦਿਨ ਹੋਏ ਆ ਹਲੇ ਸਪਰੇਅ ਕਰੀ ਨੂੰ ਤਾਕਤ ਵਾਲੀ।
ਹੂੰ
ਜਵੀ ਨੂੰ ਦੇਖ ਜਵੀ ਦੇਖ।
ਜਮੀ ਨੂੰ ਨੇਰੀਆਂ ਲਿਆਤੀਆਂ,
ਹਾਂ, ਜੋ ਵੀ ਵਧੀਆ ਖੜੀ ਆ,
ਨੇਰੀਆਂ ਲਿਆ ਤੇ ਪਈ ਸਾਰੇ ਕੁੱਬੀ ਹੋਈ ਪਈ ਆ।
ਸਹੀ ਗੱਲ ਆ।
ਇਹਨਾਂ ਇਹਨੂੰ ਮੈਂ ਕਹਿ ਮੈਂ ਦਸ ਦਿਨ ਤੱਕ ਤੈਨੂੰ ਧਰਤੀ ਨਹੀਂ ਦਿਖਣੀ।
ਬੂਸਟਰ ਵਾਲੀ ਸਪਰੇਅ ਕਰੀ ਹੈ? ਨਹੀਂ ਦਿਖਦੀ ਹੁਣ, ਨਹੀਂ ਦਿਖਦੀ।
ਹਾਂ ਦੇਖ ਲੈ ਸਾਲੀ ਕੁੱਬੀ ਹੋ ਗਈ
ਇਹ ਪੰਜਵੇਂ ਦਿਨ ਆ,
ਹਾਂ
ਵਧੀਆ ਖੜੀ ਹੈ।
ਨਾ ਵਧੀਆ ਖੜੀ ਯਾਰ।
ਜਮੀ ਬਹੁਤ ਟੌਪ ਦੀ ਹੈ। ਪਹਿਲਾਂ ਤਾਂ ਕਹੀ ਸਿੱਧੀ ਹੋ ਗਈ, ਇਹਦਾ ਕੁਛ ਨਹੀਂ ਹੈਗੀ, ਕੁਛ ਨਹੀਂ ਹੈਗੀ।
ਨਾ ਨਾ ਸਿੱਧੀ ਕਿੱਥੇ ਯਾਰ, ਲੈ
ਮੈਂ ਇਹਦਾ ਬਹੁਤ ਫੁੱਟਣੀ ਆ, ਫੁੱਟੀ ਬਹੁਤ ਹੈ।
ਤੂੰ ਹੀ ਕਹਿ ਲੈ, ਨਾ ਮੇਰਾ ਲਾ ਦਿੰਦਾ, ਕਹਿੰਦਾ ਆਪ ਹੈ।
ਕਹਿੰਦਾ ਇਹਦਾ ਸਿੱਧੀ ਹੈ।
ਲੈ ਨਿਬੇ ਜੇ ਜਿਹੜੀ ਗਲਤੀ ਉਹ ਮੇਰੀ, ਜਿਹੜਾ ਠੀਕ ਕੰਮ ਇਹਦਾ।
ਕੌਣ ਕਹਿੰਦਾ, ਕੌਣ ਕਹਿੰਦਾ?
ਅਮਰਦੀਪ ਇਹਨੂੰ ਆਏ ਪੁੱਛੀ ਵੀ ਜਿੱਦਣ ਆਪਾਂ ਜਬੀ ਜੰਮੇ ਦਾ ਕਹਿੰਦਾ ਸਾਲੇ ਧਾਨੇ ਦੀ ਤੇ ਜਵੀ ਤਾਂ ਦਿਖਦੀ ਨਹੀਂ, ਕਹਿੰਦਾ ਬੀਜ ਘੱਟ ਪੈ ਗਿਆ।
ਹਾਂ ਹਾਂ ਹਾਂ
ਮੈਂ ਨਹੀਂ ਕਿਹਾ,
ਮੈਂ ਕਿਹਾ ਪੜਾਕ ਫੁੱਟ ਗਿਆ, ਤੂੰ ਕਾਹਨੂੰ ਕਿਹਾ, ਮੈਂ ਕਿਹਾ ਤਾਂ।
ਅੱਛਾ,
ਮੈਂ ਤਾਂ ਕਿਹਾ ਹੀ ਨਹੀਂ। ਮੈਂ ਕਿਹਾ ਜਿਹੜੀ ਹੋਈ ਸੋ ਸਹੀ।
ਹਾਂ
ਉਹ ਚੱਲ ਆਏ ਆ ਵੀ
ਕਹਿੰਦਾ ਕਹਿੰਦਾ ਜਬੀ ਤਾਂ ਕੁਛ ਨਹੀਂ, ਸਿੱਧੀ ਜੀ ਲੱਗਦੀ ਮੈਨੂੰ।
ਜਵੀ ਚ ਤਾਂ ਜਵੀ ਨਹੀਂ ਸਿੱਧੀ ਹੁੰਦੀ, ਮੁੜ ਕੇ ਧਾਨ
ਜਿਹੜੀ
ਉਹ ਫੁੱਟੇ ਹੀ
ਫੁੱਟੇ ਆਉਂਦੇ ਆ ਜਾਂ ਕੁਛ ਹੋਰ
ਯਾਰ ਜਿਹੜੀ
ਕੁੱਕੀ ਬਣ ਗਈ ਯਾਰ।
ਵਿੱਚ ਡੀਲਾ ਡੂਲਾ ਹਨਾ।
ਮੈਂ ਤੈਨੂੰ ਇਹ ਕਹਿੰਦਾ, ਜਿਹੜੀ ਗਲਤੀ ਉਹ ਮੇਰੀ ਆ।
ਹਾਂ
ਜਿਹੜਾ ਮੈਂ ਕਿਹਾ ਵੀ ਜੇ ਹਾਂ ਇਹਨੇ ਕਰਨਾ ਉਹ ਇਹਦਾ ਹੈ।
ਜਿਹੜਾ ਸਹੀ ਆ ਉਹ ਉਹਦੀ ਆ, ਜਿਹੜਾ ਸਹੀ ਡਿਸੀਜਨ ਆ।
ਜਿਹੜਾ ਠੀਕ ਕਰਿਆ ਇਹਨੇ ਕਰਿਆ, ਜਿਹੜੀ ਗਲਤੀ ਕਰੀ ਮੈਂ ਕਰੀ ਹੈ।
ਚੱਲ ਪਹਿਲਾਂ ਤੁਸੀਂ ਸਲਾਹ ਕਰ ਲਓ ਆਪਣੀ ਵੀ ਗਲਤੀ ਕਿਹਦੀ ਆ।
ਠੀਕ ਨਹੀਂ ਗੱਲ? ਖੁਸ਼ ਹੈ? ਇਹਨੂੰ ਪੁੱਛੀ ਲੈ, ਖੁਸ਼ ਹੈ?
ਗਲਤੀ ਮੈਂ ਕਰੀ ਭਾਈ।
ਉਹ ਖੁਸ਼ ਹੈ?
ਆਹ ਕੋਈ ਨਹੀਂ ਉਹਦਾ ਮੈਨੂੰ ਪੂਰਾ ਪਾ ਦਿੰਦਾ ਜਦ
ਪੁੱਛਣਾ ਵੀ ਨਹੀਂ, ਉਹ ਖੁਸ਼ ਹੈ। ਹਾਂ
ਚਲੋ ਕੋਈ ਨਹੀਂ,
ਹਾਂ ਚੱਲ ਬਈ ਚੱਲ, ਆਉਂਦੀ ਚੱਕ ਫਿਰ ਹੁਣ।
ਤੇ ਮੈਂ ਵੀ ਹੁਣ ਕਰਦਾ ਮੁੜ ਕੇ, ਹਾਲੇ ਮੋਟਰਸਾਈਕਲ ਚੱਕ ਕੇ ਲੈ ਕੇ ਆਉਣਾ, ਮੇਰਾ ਪਰਸੋਂ ਦਾ ਖੜਾ ਰੋਪੜ, ਉਹ ਪਤਾ ਨਹੀਂ ਹੋਣਾ ਹੈ, ਪਤਾ ਨਹੀਂ ਕਾਲੇ ਇਹਨਾਂ ਨੇ ਵੇਚਤਾ।
ਅਜਾ ਗੱਡੀ ਲੈ ਕੇ ਆਉਣੀ ਰੋਪੜ ਤੇ,
ਕਹਿੰਦੇ ਤਾਂ ਹੈਗੇ ਵੀ ਖੜਾ ਹੈ ਕਾਲੇ ਦੀ ਦੁਕਾਨ ਪਰ, ਇਹ ਨਹੀਂ ਜਾਂਦਾ ਨਾ, ਇਹਦਾ ਅੰਦਰ ਲਾ ਕੇ ਜਾਂਦੇ ਆ।
ਕਾਲੇ ਦੀ ਦੁਕਾਨ ਪਰ ਖੜਾ। ਬਾ ਫੇਰ ਨਹੀਂ, ਫੇਰ ਨਹੀਂ ਜਾਂਦਾ, ਫੇਰ ਨਹੀਂ ਜਾਂਦਾ, ਫਿਰ ਤਾਂ ਕਾਲੇ ਦੇ ਲੈ ਲੈਣਾ। ਦੂਜੇ ਵੇਚਿਆ ਵੀ ਵੇਚਿਆ ਵੀ ਤੁਸੀਂ ਹੋ।
ਹਾਂ ਤੇ ਫਿਰ ਪੈਸੇ ਫੜ ਲਿਆਉਂਗੇ ਉਹਤੇ ਕਿ ਨਹੀਂ?
ਠੀਕ ਹੈ ਗੱਲ।
ਨਹੀਂ ਮੋਟਰਸਾਈਕਲ ਚੱਕ ਲਿਆਉਂਗੇ। ਚਲੋ ਦਿਖਾਉਣੇ ਅੱਗੇ ਤੁਹਾਨੂੰ ਬਾਬੇ ਗਾਹਾਂ ਦਾ ਪ੍ਰੋਗਰਾਮ ਕੀ ਬਣਦਾ। ਵਾਲੇ ਖਾਨੇ ਚੋਂ ਕੱਢ ਕੇ ਲਿਆਂਦਾ।
ਉਹ ਕੋਰਾ ਕਰਕੇ ਹੈ ਪਿਆ ਟਰੈਕਟਰ ਪਰ ਤਾਂ ਇਹ।
ਆਹੋ ਆਹੋ ਫਿਰ ਬਾਹਰ ਪਿਆ ਤਾ ਨਾ ਉਹਦੇ ਕਰਕੇ।
ਹਾਂ ਇੱਕ ਠੰਡਾ ਹੀ ਬਹੁਤ ਹੈ ਤਾਂ, ਜਿਹੜੀ ਜਾੜ ਨੂੰ ਕੀੜਾ ਲੱਗਿਆ ਪਿਆ ਉਹ
ਉੱਥੇ ਲੱਤੀ ਦੀ ਮੈਂ ਕੱਲ ਮਿੱਲ ਚ
ਸਫਲ
ਥੱਕ ਦੇਗਾ ਵਿੱਚ ਵੱਜੀ।
ਸਫਲ ਕਿਸਾਨ ਆ, ਜਿਹੜਾ ਪਾਣੀ ਵੀ ਮੁੱਲ ਦਾ ਪੀਂਦਾ ਏ।
ਜਦ ਮਿਲਦਾ ਨਹੀਂ ਨਾ ਪਾਣੀ, ਫਿਰ ਇਹੀ ਕੁਛ ਹੁੰਦਾ। ਜਿਹੜੇ ਹੁਣ ਫਾਲਤੂ ਪਾਣੀ ਖਰਾਬ ਕਰਦੇ ਨਾ, ਆਈਆਂ ਹੋਈਆਂ ਪੈਣੀਆਂ ਫਿਰ।
ਹਾਂ ਘਰ ਤੇ ਜਾਣਾ ਚਾਹੀਦਾ, ਸਹੀ ਗੱਲ ਆ। ਇਹੀ ਪੀਣੇ ਪੈਣੀਆਂ ਬਾਅਦ।
ਇਹ ਵੀ ਪੰਜਾਹ ਰੁਪਏ ਦੀ ਹੋ ਜਾਣੀ ਜਿਹੜੀ ਵੀਹ ਰੁਪਏ ਦੀ ਆ।
ਹਾਂ ਹਾਲੇ ਤਾਂ ਵੀਹ ਦੀ ਆ ਇਹ,
ਹੁਣ ਵੀਹ ਦੀ ਆ, ਫਿਰ ਪੰਜਾਹ ਦੀ ਹੋ ਜਾਣੀ ਇਹ।
ਲੈ ਪੱਚੀ ਦੀ ਹੋ ਗਈ।
ਪੱਚੀ ਦੀ ਆ।
ਪੱਚੀ ਦੀ ਆ, ਕਈ ਜਗ੍ਹਾ ਤੀਹ ਦੀ ਵੀ ਦਿੰਨੇ ਆ।
ਹੂੰ
ਇਹ ਤਾਂ ਮਾਰ ਕੇ ਦਾ ਫਰਕ ਹੋਊਗਾ, ਕੋਈ ਹੋਰ ਕੰਪਨੀ ਕੋਈ ਹੋਰ ਕੰਪਨੀ ਹੈ ਹਨਾ, ਇਹਦਾ ਫਰਕ ਹੋਊਗਾ।
ਦੋ ਤਿੰਨੇ ਆ ਇਹ ਜਿਹੜੀਆਂ ਸਹੀ ਆ, ਜਿਹੜੀਆਂ ਕੈਨਲੀ ਦੀ ਹੋ ਗਈ, ਤੇਰੀ ਦੂਜੀ ਬਿਸਲੇਰੀ ਦੀ ਹੋ ਗਈ।
ਹੈ ਤਾਂ ਆਪਣਾ ਮੋਟਰ ਵਰਗਾ ਹੀ ਪਾਣੀ ਹੈ।
ਹੈ ਤਾਂ ਉਹੀ ਆ, ਫਿਲਟਰ ਕਰਕੇ ਭਰਿਆ ਵਾ ਹੁੰਦਾ।
ਦੋ ਘੁੱਟ ਛੱਡ ਵੀ ਦੇਣੀ ਹੁਣ ਬੋਤਲ ਵਰਗਾ ਤੀਹ ਪੱਚੀ ਰੁਪਏ ਲਾਏ ਪਏ, ਮੈਂ ਆਪਣੇ ਜੋਗਾ ਰੱਖਿਆ ਹੋਇਆ ਇਹ।
ਤੇ ਕੋਈ ਨਾ ਫੇਰ ਦੁਬਾਰੇ ਭਰ ਲਈ ਇੱਥੇ, ਅਗਲੇ ਨੂੰ ਸੁਪਨੇ ਆਉਂਦੇ ਆ ਵੀ ਨਵੀਂ ਆ ਕਿ ਭਰਿਆ ਵਾ ਦੁਬਾਰੇ ਕਿ ਨਹੀਂ।
ਹਾਂ
ਪੱਚੀ ਰੁਪਏ ਲਾਇਆ ਥੜੇ ਬਾਪੂ ਦੇ ਉੱਪਰ, ਪੱਚੀ ਰੁਪਏ
ਹਾਂ
ਅੱਛਾ ਹੁਣ ਬਾਪੂ ਨੇ ਹੁਣ ਸਾਰੇ
ਬਾਪੂ ਦਾ ਘਰ ਸਾਹ ਨਿਕਲ ਜੇ। ਮੈਂ ਤੂੰ ਵੇਖੀਏ ਪਾਣੀ ਛੱਡ ਦੇ, ਘੁੱਟ ਪਾਣੀ ਛੱਡ ਦੇ।
ਲੈ ਦੋ ਤਿੰਨ
ਦੇਖ ਠੰਡਾ ਪਾਣੀ ਪੀ ਕੇ ਤੋਤਲਾ ਹੋ ਗਿਆ।
ਉਹ ਕੀੜਾ ਲੱਗਾ ਵਾ ਜਾਨ ਨੂੰ, ਉਹ ਸਾਲਾ ਪਹਿਲਾ ਘੁੱਟ ਯਾਰ ਚ ਵੱਜਿਆ ਜਾ ਕੇ,
ਬਰਫ, ਮੈਂ ਤਾਂ ਹੀ ਕਹਿੰਦਾ ਇਹਦੇ ਕਾਲਜੇ ਪਰ ਵੱਜਿਆ ਨਾਲੇ ਪਾਣੀ ਠੰਡਾ,
ਹਾਂ
ਕੀੜਾ ਲੱਗਿਆ ਪਿਆ।
ਤਾਂ ਹੀ ਤੇਰੀ ਫੇਰ ਤੇਰੀ ਫਿਕਰ, ਤਾਂ ਹੀ ਕਿਹਾ ਵੀ ਨਾ ਪੀ ਠੰਡਾ ਪਾਣੀ ਜ਼ਿਆਦਾ ਇਹ ਖਰਾਬ ਕਰੂਗਾ।
ਤੈਨੂੰ ਗਰਮ ਪਿਲਾਉਣੇਗਾ। ਹਾਂ ਕੋਸਾ
ਮਾਂ ਥੋੜਾ ਕੀੜਾ ਵੀ ਸੁੰਨ ਕਰਤਾ ਹੋਣਾ ਜਾਣ ਵਾਲਾ।
ਕੀੜਾ ਬੇਹੋਸ਼ ਹੋ ਗਿਆ ਹੁਣ।
ਉਹ ਸਾਲਾ ਨਹੀਂ ਉੱਠਦਾ ਸਾਰੀ ਦਿਹਾੜੀ, ਬੇਹੋਸ਼ ਹੋ ਗਿਆ ਹੋਣਾ।
ਚੱਲ ਕਰ ਅੱਗੇ।
ਜੇ ਉੱਠ ਗਿਆ ਉਹਨੇ ਕਣਤਾ ਲੈਣਾ, ਇਹ ਦੇਖ ਲਈ।
ਚੱਲ ਦੇਖਦਾ ਹੁਣ ਆਪਣੀ ਟਰੈਲੀ ਅੱਧੀ ਵੀ ਜੇ ਹੁੰਦਾ ਨਾ ਉੱਪਰ ਐ ਤਾਂ ਉੱਚੀ ਗਈ ਤੇ ਛਤਰੀ ਦਾ।
ਪੂਰੀ ਪੱਧਰੀ। ਹੁਣ ਨੂੰ ਇਹਨੇ ਹੁਣ ਨੂੰ
ਪਾਣੀ ਕਿਹਾ ਨਹੀਂ ਜਿਹੜੀ ਮੇਤੇ ਉਹ ਮੇਰੀ ਗਲਤੀ ਆ।
ਆ
ਨਾ ਹੁਣ ਨੂੰ ਇਹਨੇ ਕਹਿ ਦੇਣਾ ਤਾਂ ਬਸ ਕਰੋ, ਹੁਣ ਹੋਰ ਨਹੀਂ ਲੱਦ ਹੋਣੀ।
ਨਾ ਨਾ ਮੈਂ ਮੈਂ ਚਲਾ ਦੇਖ ਇੱਧਰ, ਸਾਡੇ ਨੂੰ ਬੰਦ ਕਰ ਲੈਣ ਦੇ ਬਸ।
ਬਸ ਕਰ, ਬਸ ਕਰ।
ਉਹ ਬਸ,
ਜਿਹੜਾ ਕੰਮ ਗਲਤ ਆ ਮੈਂ ਕਰਿਆ।
ਮੇਰੀ ਗੱਲ ਸੁਣ, ਇਹ ਜੇ ਭਾਈ ਪਹਿਲਾਂ ਛਾਲ ਮਾਰ ਕੇ ਚੜੇਗਾ ਨਹੀਂ ਜਿਹੜੇ ਉੱਪਰ।
ਹਾਂ ਵੀ ਮੈਂ ਤੋਣਾ
ਹਾਂ, ਇਹਨੇ ਕਿਹਾ ਇਹਨੂੰ ਮੈਂ ਕਿਹਾ ਮੈਂ ਖੜ ਕੇ ਨਹੀਂ ਚੱਲਣਾ ਕੰਮ, ਇਹ ਇਹ ਸੈੱਟ ਕਰਕੇ ਹੱਥਾਂ ਨਾਲ ਮੈਂ ਤੋਣੀ ਪੈਣੀ ਹੈ।
ਇਹ ਇਹ ਉੱਥੇ ਜਾ ਕੇ ਦੇਖੀ ਤਾਂ ਢੇਰ ਕਿੱਡਾ ਲੱਗਣਾ,
ਗਰਮੀ ਚ ਹੁੰਦਾ ਹੈਗਾ ਪਾਣੀ ਫਰਿੱਜ ਵਾਲਾ।
ਹੈ ਦੇਖ ਤੋਜਦਾ ਭਾਈ, ਸਾਲੀ ਪ੍ਰੈਸ ਕਰੀ ਪਈ ਐ ਮੈਂ,
ਇਹਦਾ ਢੇਰ ਦੇਖੀ ਕਿੱਡਾ ਲੱਗਣਾ ਜਾ ਕੇ। ਹਾਂ ਉਹੀ ਕਹਿੰਦਾ ਮੈਂ,
ਉਹ ਮਹਾ ਗਰਮੀ ਚ ਹੁੰਦਾ ਇੰਨਾ ਪਾਣੀ ਠੰਡਾ ਫਰਿੱਜ ਚ ਜਿਹੜਾ ਹੁਣ ਆਇਓ
ਇਹਦਾ ਖੜ ਗਿਆ ਚੁੱਪ ਕਰਕੇ, ਇਹਦਾ ਇਹਦਾ ਊਂਟ ਜੀ ਨਹੀਂ ਉੱਚੀ ਕਰ ਦਿੰਦੀ ਉਹਨੂੰ।
ਇੰਨਾ ਇੰਨਾ ਤਾਂ ਬਰਫ ਵਾਲੇ 'ਚ ਹੁੰਦਾ ਉੱਪਰ
ਪਿਆ। ਹਾਂ
ਕਿਆ ਚੀਜ਼
ਟੈਂਪਰੇਚਰ ਪਾਣੀ ਦਾ।
ਬਾਹਰ ਥੋੜਾ ਬਰਫ ਹੋਈ ਵੀ ਯਾਰ।
ਕੋਰਾ ਪੈਣ ਲੱਗ ਗਿਆ, ਕੋਰਾ ਪੈਣ ਲੱਗ ਗਿਆ।
ਜਾਂ ਮੈਂ ਉਰੇ ਆਇਆ ਖੇਤ ਮਾ, ਮੈਂ ਉੱਥੇ ਮੋਟਰਸਾਈਕਲ ਆਇਆ ਜਿੱਥੇ ਤੂੰ ਖੜਾ ਕੇ ਆਇਆ, ਉਰੇ ਥਾਈ ਮੈਂ ਨੱਠ ਕੇ ਆਇਆ, ਉਂਗਲੇ ਮੇਰੇ ਆਏ ਰਹਿ ਗਏ ਹੈਂਡਲ ਪਰੇ, ਸਾਲਾ ਲੌਕ ਨਾ ਲੱਗੇ ਮੋਟਰਸਾਈਕਲ ਦਾ, ਲੌਕ ਵੀ ਨਾ ਲੱਗੇ।
ਹੂੰ ਹਾਂ ਆਹੋ ਇਦਾਂ ਹੀ ਆ। ਹਾਂ ਚਾਬੀ ਨਹੀਂ ਲੱਗਦੀ ਕੀ ਫਿਰ ਉਂਗਲੀ ਤੇ ਫੜ ਹੁੰਦੀ ਯਾਰ ਚਾਬੀ।
ਬਾਹਰ ਪੱਤੀ ਆ ਦਿਖਦੀ ਹੁੰਦੀ, ਕੋਰਾ ਹੀ ਦਿਖਦਾ ਤਾ, ਬਰਫ਼ ਪਈ ਵੀ ਸੀ ਪੂਰੀ।
ਹੂੰ ਇਹ ਮੀਂਹ ਤੇ ਬਾਅਦ ਹੀ ਹੋਇਆ, ਜਿੱਦਣ ਦਾ ਮੀਂਹ ਛਿੱਟ ਛਿੱਟਾ ਜਿਹਾ ਪਿਆ ਨਾ, ਉਹਦੇ ਬਾਅਦ ਕਿਤੇ ਜ਼ਿਆਦਾ ਪੈ ਗਿਆ ਹੁਣ।
ਹਾਂ ਭਾਈ, ਜਿੱਦਣ ਮੰਨ ਕੇ ਚੱਲ ਵੀ ਪਾਸੇ ਤੇਜ਼ ਹੈ, ਉਹ ਵੱਧ ਪੈਣਾ।
ਬਸ ਦੂਜੇ ਦਿਨ ਕੋਰਾ ਵੱਧ ਪਊਗਾ।
ਹੋਰ ਕਿਆ
ਅੱਜ ਹਲੇ ਫਿਲਹਾਲ ਤਾਂ ਹੈ ਨਹੀਂ, ਹਲੇ ਹਵਾ ਹਲੇ ਚੱਲੀ ਨਹੀਂ ਹੈ।
ਹੋਰ ਲੈ ਮੇਰੀ ਗੱਲ ਸੁਣ, ਇਹ ਕਹਿੰਦਾ ਤੂੰ ਮੈਨੂੰ ਪਾ ਕੇ ਦਿਖਾ ਦੀ ਬਿੱਡ ਦੇ ਬਰਾਬਰ। ਅਜਾ ਬਿੱਡੇ ਆਹ
ਬੈੱਡ ਦੇ ਬਰਾਬਰ ਹੀ ਜਾਣਾ ਇਹ ਆ। ਕਿੰਨੇ ਦੋ ਆ ਥੋੜੇ ਥੋੜੇ ਥੱਬੇ ਰਹਿ ਗਏ ਯਾਰ।
ਇਹ ਆ ਰਹਿ ਗਿਆ ਜਾ ਢੇਰੀ। ਇਹ ਕਹਿੰਦਾ ਤੂੰ ਮੈਨੂੰ ਪਾ ਕੇ ਦਿਖਾਈ, ਜੇ ਤੂੰ ਮੈਂ ਮਰਨਾ ਮਾੜੇ ਮੋਟਾ ਹੋਰ ਉਹ ਕਹਿੰਦਾ ਮੈਨੂੰ, ਮੈਂ ਸਾਲੀ ਥੱਲੇ ਜਾ ਲੈਣੀ ਸੀ ਇਹ
ਨਹੀਂ ਨਹੀਂ ਬੈੱਡ ਦੇ ਜਮਾਂ ਹੀ ਪ੍ਰੈਸ ਕਰ ਦੇਣੀ, ਗੱਠਾ ਗੱਠਾ ਬਣਾ ਦੇਣੀ ਦੀਆਂ।
ਨਾ ਹੋਰ। ਹਾਂ ਤਾਂ ਠੀਕ ਗੱਲ ਐ ਗਈ ਆ ਦਵਾਈ ਸਾਰੀ ਹੁੰਦੀ ਗਈ ਦਵਾਈ।
ਠੀਕ ਹੋਰ ਕਿਆ,
ਇਹਦਾ ਪਾ ਦਵਾਂ ਮੈਂ ਕੀਲੇ ਦੀ
ਇਹ ਹਿਸਾਬ ਨਾਲ ਤਾਂ ਪੈ ਜੂ, ਇਹ ਹਿਸਾਬ ਨਾਲ ਤਾਂ ਪੈ ਜੂਗੀ।
ਹੈ ਫੇਰ ਬੂਟਿਆਂ ਵਾਲੀ, ਪਰ ਦੂਈ ਨਹੀਂ
ਬੂਟੇ ਵਾਲੀ ਪਊਗੀ ਹਾਂ, ਦੂਜੀ ਤਾਂ ਵੱਧ ਹੋ ਜਾਣੀ ਆ ਪੱਤੀ।
ਇਹਦਾ ਪੱਤਾ ਵੀ ਹੁਣ ਅੱਧਾ।
ਹਾਂ ਹੁਣ ਇਹਦੇ ਪਰ ਰੂਟਾਵੇਟਰ ਮਾਰੂਗੇ ਫਿਰ। ਹੈਂ
ਚੱਕਰ ਪਤਾ ਕਿਆ ਹੁਣ ਪੰਮਨ ਦੀ ਤੈਨੂੰ ਦੱਸਾਂ ਮੈਂ ਕਿਆ ਚੱਕਰ ਹੈ। ਇਹ। ਇਹ ਪੈਂਦੀ ਕਾਹਦੇ ਦਵਾਈ ਕਾਹਦੇ ਹੁੰਦੀ ਇਹਦੀ? ਸਵੇਰ ਦਾ ਟਾਈਮ ਹੈ, ਇਹੀ ਤੂੰ ਸ਼ਾਮ ਲੱਗਣ ਆ ਜਾ, ਇਹਨੇ ਸਾਲੀ ਫੁੱਲ ਜਾਣਾ।
ਨਰਮ ਆ ਇਹ। ਹਾਂ ਨਰਮ ਆ ਇਹ, ਫੁੱਲ ਜਾਣਾ ਇਹਨੇ, ਨਰਮ ਹਾਲੇ ਇਹ।
ਹੁਣ ਨਰਮ ਹੈ, ਉਸ ਪਈ ਵੀ ਹੈ, ਸੈੱਟ ਹੋ ਜਾਂਦੀ ਹੈ,
ਹਾਂ ਓਸ ਪਈ ਵੀ ਆ, ਸਹੀ ਗੱਲ ਆ। ਫਿਰ ਆਕੜ ਜਾਂਦੀ ਆ ਧੁੱਪ ਪਈ ਤੇ ਆਕੜ ਜਾਂਦੀ ਆ।
ਆਕੜ ਜਾਣੀ। ਹੋਰ ਕਿਆ। ਹਾਂ
ਚਲ ਆ ਜਾ ਫਿਰ ਮੱਲ,
ਨਿਕਲਾ ਉੱਤਰ ਥੱਲੇ,
ਨਵੇੜ ਕੇ ਚੱਲੀਏ ਫਿਰ, ਰੋਟੀ ਰੋਟੀ ਖਾਈਏ ਜਾ ਕੇ।
ਇੱਦਾਂ ਖਾ ਕੇ ਆਏ ਆ।
ਤੁਸੀਂ ਖਾ ਕੇ ਆਏ ਆ?
ਹਾਂ ਤਾਂ ਮੂਲੀਆਂ ਵਾਲੇ ਪਰੌਂਠੇ ਖਾਏ ਦੋ ਦੋ।
ਮੈਂ ਫਿਰ ਲੇਟ ਉੱਠਦਾ ਨਾ, ਫਿਰ ਮੈਂ ਲੇਟ ਹੀ ਖਾਣਾ। ਉੱਠਦਾ ਤਾਂ ਨੌ ਵਜੇ ਆ ਮੈਂ।
ਯਾਰ ਹੁਣ ਬਾਹਣਾ ਆਉਂਗੇ ਨੇ ਇਹਨੂੰ, ਅਸੀਂ ਲਿਆਉਣੀ ਗਾਇ ਲਾਰੀ ਗਾਇ ਦੀ ਗੱਲ ਕੰਮ ਬਾਥਰਾ ਥੱਲੇ ਖੜ ਕੇ ਪੌੜੀ ਨਹੀਂ ਲਿਆਉਣੀ, ਜਿਹੜੇ ਜਿਹੜੇ ਹੱਥ ਜਿੱਥੇ ਚਲੀ ਗਈ ਯਾਰੀ ਬਸ ਉੱਥੇ ਛੱਡ
ਬਸ ਆਹ ਜਿੱਥੇ ਜਿੱਥੇ ਤੱਕ ਆਏ ਹੱਥ ਇੱਥੇ ਤੱਕ ਜਾਂਦਾ ਆ ਹਨਾ, ਬਸ। ਹਾਂ ਉਹ ਬਸ
ਆ ਤਾਂ ਚਾਰ ਕ ਥੱਬੇ ਹੀ ਆ ਹੁਣ, ਚਾਰ ਪੰਜੇ
ਦੇਣਾ। ਹਾਂ
ਆਹ ਤਾਂ ਨਿਬੜਿਆ ਬਈ ਆ ਹੁਣ
ਥੱਬੇ ਹੀ ਆ।
ਹਾਂ
ਆਹ ਢੇਰੀ ਤਕੜੀ ਆ, ਤਾਂ ਕੁਝ ਨਹੀਂ ਹੈਗੀ ਇਹਨਾਂ ਦਾ।
ਯਾਰ ਅੱਧੇ ਦੀ ਨਾ ਦੁਨੀਆ ਇਹ ਤਾਂ ਅਸੀਂ ਮੋਟਰਸਾਈਕਲ ਲੈ ਕੇ ਆਉਣਾ, ਖਬਰੇ ਹੈਗਾ ਖਬਰੇ ਨਹੀਂ ਹੈਗਾ ਉੱਥੇ।
ਇਹ ਤਾਂ।
ਮੈਂ ਆ ਕੇ ਬਾਉਂਦਾ ਇਹਨੂੰ ਇੰਨੀ
ਖਬਰੇ ਸਾਨੂੰ ਕਾਲੇ ਪਰ ਪੰਚਾਇਤ ਕਰਨੀ ਪੈਣੀ ਆ
ਤੂੰ ਜਾਨੂ, ਹਾਂ ਤੂੰ ਜਦ ਨੂੰ ਨਾ ਕਰ ਇਹਨੂੰ ਖੋਲ ਕੇ ਦੇ ਉੱਥੇ ਮਗਰ ਖੋਲੀ ਲਾ ਕੇ ਟਰਾਲੇ ਨੂੰ, ਬਾਅਦ ਚ ਕਰਦੀ।
ਨਾ। ਤੂੰ ਬਾਹਣ ਆਉਂਗਾ ਇਹਨੂੰ
ਹੂੰ
ਫਿਰ ਮੇਰੀ ਗੱਲ ਸੁਣ ਚਾਚੇ, ਦੁਬਾਰੇ ਫੇਰ ਹੁੱਕ ਪਾਉਣੀ ਪੈਣੀ ਆ।
ਆਉਣਾ ਨਹੀਂ ਹੈਗਾ ਟਾਈਮ ਕਾਹਤੇ
ਟਰਾਲਾ ਅੰਦਰ ਨਹੀਂ ਕਰੂੰਗਾ ਫਿਰ ਦੁਬਾਰੇ?
ਨਾ ਨਾ ਭਰੇ ਰਹਿਣ ਦੇਣਾ ਆਪਾਂ ਨੇ,
ਅੱਛਾ ਠੀਕ ਆ, ਬਸ ਠੀਕ ਆ।
ਹਲੇ ਕਾਹਨੂੰ ਕਰਨਾ, ਬਾਹਰੇ ਖੋਲ ਦੇ ਨਾ।
ਹਾਂ ਕਿਆ ਵਿਗੜਦਾ ਇਹਦਾ?
ਜੇ ਅੰਦਰ ਬਾਹਰ ਕਰਨਾ ਹੋਵੇ ਫੋੜ ਹੈ ਨਹੀਂ ਯਾਰ।
ਹਾਂ ਵਾ ਠੀਕ ਆ। ਹਾਂ ਉਹ ਕਹੀ ਉਹਨੂੰ ਮੈਂ
ਹੁਣ ਆਹ ਕਣਕ ਦਾ ਬੀਜਣੀ ਆ, ਦੋ ਤੇਰੇ ਆਹ ਪਰਚੀ ਹੱਥ ਆਉਣੀ, ਆਪਾਂ ਕਣਕ ਦਾ ਬੀਜੇ ਜਿੰਦੀ ਬੀਜ ਹੁੰਦੀ ਆ। ਆਹ ਨਿਕਲੂਗਾ ਉੱਧਰਲਾ ਕੱਢ ਦੂੰਗੇ ਆ, ਆਹ
ਕਣਕ ਦਾ ਬੀਜੀ ਯਾਰ ਲਵੇੜੀ ਉਹਦਾ। ਹਾਂ ਉਹ ਵੀ ਕੱਢ ਦਈਏ।
ਜਿੰਨੀ ਬੀਜ ਹੋ ਗਈ ਨਹੀਂ ਤਾਂ
ਹਲੇ ਗਿੱਲਾ ਹੈ, ਠੀਕ ਨੀ?
ਹੂੰ
ਵੱਧਦੀ ਉਹ ਆ, ਘਟਦੀ ਥੋੜੋ ਆ।
ਉਹਦਾ ਹੈ ਹੀ ਆ।
ਚਾਰ ਪੈਸੇ ਆਉਂਗੇ ਹੀ।
ਉਹ ਤਾਂ ਫਿਰ ਬੈਠ ਕੇ ਤੇ ਨਹੀਂ ਆਉਣਾ ਸੀਟ ਪਰ ਥੱਲੇ ਆਏ ਨਹੀਂ ਆਉਣੇ ਹੈਗੇ ਇਹ।
ਆਏਂ ਤਾਂ ਨਹੀਂ ਆਉਣੇ, ਆਏਂ ਤਾਂ ਨਹੀਂ ਕਮਾਈਆਂ ਆਉਣੀਆਂ। ਵੀਹ ਰੁਪਏ ਦੀ ਬੋਤਲ ਪੀ ਕੇ ਬਹਿ ਗਏ, ਐਂ ਤਾਂ ਨਹੀਂ ਕਮਾਈਆਂ ਆਉਣੀਆਂ।
ਬਹਿ ਗਿਆ ਤੀਹ ਰੁਪਏ ਦਾ ਕੰਮ ਨਹੀਂ ਕਰਿਆ ਸਵੇਰ ਦੇ ਰਹਿ ਜਾ। ਓ ਤੀਹ ਰੁਪਏ ਦਾ ਕੰਮ ਨਹੀਂ ਕਰਿਆ, ਤੀਹ ਦੀ ਬੋਤਲ ਪੀ ਲਈ ਤਾਂ ਛੇਤੀ ਉਧਰ ਥੱਲੇ।
ਚੱਲ ਹਨਾ ਕੰਮ ਤਾਂ ਐਂ ਤਾਂ ਸੋਹਣਾ ਕਰਤਾ ਸਵੇਰ ਦੇ ਨੇ।
ਕਿਹੜਾ ਕਰਿਆ
ਅੱਜ ਤਾਂ ਨਹੀਂ ਕਰਿਆ ਪਰ ਇਹਨੇ ਅੱਜ ਨਹੀਂ ਕਰਿਆ ਕੋਈ ਹਨਾ।
ਜਿਹਨੇ
ਕੱਲ ਜਾ ਕੇ ਆਇਆ ਮਿਲ ਤਾਂ, ਅੱਜ ਅੱਜ ਤਾਂ ਨਹੀਂ ਗਿਆ।
ਅੱਜ ਕਿਤੇ ਨਹੀਂ ਗਏ,
ਹਾਂ ਬਸ ਤਾਂ ਹੀ ਬਾਈ ਕਰਿਆ ਨਹੀਂ ਬਾਈ ਤੀਹ ਰੁਪਏ ਦਾ। ਕੱਲ ਤੂੰ ਚੱਲ ਵੱਧ ਕਰਿਆ ਹੈ, ਅੱਜ ਨਹੀਂ ਕਰਿਆ ਹੈਗਾ। ਚੱਲ ਫਿਰ ਕਰੀਏ ਲੱਦੀਏ।
ਗਾਹ ਕੱਲ ਵਾਲੀ ਰਾਹ ਟੋਟਾ ਕੱਢਦਾ ਹੈ ਅੱਜ।
ਹਾਂ ਕੱਲ ਵਾਲੇ ਪੂਰੇ ਕਰਦਾ ਇਹ।
ਉਹ ਬਾਬੇ ਸ਼ਾਮ ਤੱਕ ਚਲੋ, ਚੱਲ ਹੁਣ ਬਸ।
ਚੱਲ ਫੇਰ ਚੱਲ ਆ ਜਾ,
ਚੱਲ ਫਿਰ ਚਲੋ ਲੱਦੀਏ।
ਉਹ ਅਸੀਂ ਰੋਪੜ ਜਾਣਾ ਜਾਂ ਥੱਲੇ ਉਧਰ।
ਉਹ ਜਾਓ ਯਾਰ ਰੋਪੜ, ਮੈਂ ਤੁਹਾਨੂੰ ਫੜ ਲਿਆ ਉਈਓ ਰੋਪੜ ਰੋਪੜ ਗਿਆ ਤਾਂ ਕਿਆ
ਠੀਕ ਹੈ ਗੱਲ,
ਚੱਲ ਤੇ ਚਾਚੇ ਮੇਰੀ ਆਪਾਂ ਚੱਲੀਏ।
ਮੂੰਹ ਪੱਟ ਕੇ ਮੈਂ ਰੋਪੜ ਵਾਲਾ
ਖਬਰੇ ਸਾਨੂੰ ਗਾਲੇ ਪਰ ਪੰਚਾਇਤ ਕਰਨੀ ਪੈਣੀ ਸਾਡੀ ਜਾ ਕੇ ਉੱਥੇ।
ਖਬਰੇ ਤੈਨੂੰ ਫੋਨ ਹੀ ਕਰਨਾ ਪੈਣਾ, ਬੰਦੇ ਇਕੱਠੇ ਕਰ ਲਿਆ।
ਮੋੜ ਮੋਟਰਸਾਈਕਲ ਵੇਚਤਾ ਹੀ ਨਾ। ਠੀਕ ਹੈ ਗੱਲ, ਹਾਂ ਹਾਂ
ਆ। ਉਹ ਕੁਆੜੀ ਆ ਉਹ
ਲੈ ਲੈ ਇਹ ਤਾਂ ਅੰਦਰ ਲਾ ਕੇ ਜਾਂਦਾ ਯਾਰ।
ਮੈਂ ਕਹਾ ਕੁਆੜੀ ਆ ਉਹ।
ਠੀਕ ਹੈ, ਤੈਨੂੰ ਦੱਸਤੀ ਗੱਲ।
ਚੱਲ
ਚੱਲ ਪਰ ਯਾਰ ਸਤਿ ਸ਼੍ਰੀ ਅਕਾਲ।
ਆ ਜਾ ਵੀ ਆੜੀ।
ਠੀਕ ਨੀ?
ਲੋ ਜੀ ਬਾਈ, ਨਿਬੜਿਆ ਕੰਮ, ਝਾੜ ਤੇ ਕੱਪੜੇ, ਛੱਡ ਤੇ ਹਥਿਆਰ।
ਪਾ ਲਈਏ ਹੁਣ ਮਿਲਟਰੀ ਵਾਲੇ ਕੱਪੜੇ ਬਾਰਡਰ ਵਾਲੇ।
ਹਲਾ ਵਾਲਾ ਮੋਟਰ ਮੋਟਰਸਾਈਕਲ ਹਵਾ ਲੱਗਣੀ ਹੈ, ਕੰਮ ਬਹੁਤ ਆ ਹੁਣ।
ਮੈਨੂੰ ਲੋਹੀ ਦੇ ਦੇ।
ਨਾ ਚਲਾਉਣਾ ਤਾਂ ਮੈਂ ਯਾਰ ਤੇ ਆ ਮੈਂ ਦੇਖ ਲਾ ਬਨੈਣ ਇਹਦੇ ਥੱਲੇ ਲੈ।
ਚੱਲ ਮੈਂ ਪਿੱਛੇ ਬਹਿ ਜਾ ਨਾ। ਹੁਣ ਕਾਲੇ ਨੂੰ ਮਿਲਦੇ ਸੀ ਜਾ ਕੇ। ਹੁਣ ਜੇ ਤਾਂ ਕਾਲਾ ਹੋਇਆ ਵਿਹਲਾ ਫੇਰ ਤਾਂ ਉਹਦੀ ਬਣਾ ਲਿਆਉਂਗੇ ਅਸੀਂ।
ਕਾਲੇ ਨੂੰ ਪੁੱਛ ਕੋਈ ਹੁਣ। ਹਾਂ
ਜੇ ਹੋਇਆ ਭਾਈ ਹੱਥ ਨੂੰ ਮੂੰਹ ਹੱਥ ਉਹਦੇ ਕਾਲੇ, ਠੀਕ ਨਹੀਂ ਗੱਲ, ਫੇਰ ਸਾਤੇ ਬਣਨੀ ਨਹੀਂ।
ਉਹ ਤਾਂ ਕਾਲੇ ਲੱਗਿਆ ਵਾ ਹੋਣਾ ਕੰਮ।
ਲੱਗਿਆ ਵਾ ਹੋਣਾ ਢਾਉਂਦਾ ਵੀ ਦੇਖ, ਹੋਰ ਗੱਡੀਆਂ ਸਵਾਰੂਗੇ।
ਹੂੰ
ਗੱਡੀਆਂ ਸਵਾਰਦਾ ਤੇ ਭੂੰਡ ਸਵਾਰਦਾ,
ਛੋਟੇ ਹਾਥੀ ਸਵਾਰਦਾ,
ਸਾਰੀ ਸਾਰਾ ਕੁਝ।
ਭੂੰਡ ਵੀ ਬੱਲੇ ਬੱਲੇ
ਹਾਂ
ਛੋਟੇ ਹਾਥੀ ਕੋਈ ਸਵਾਰਦਾ ਨਹੀਂ, ਉਹ ਸਵਾਰਦਾ ਹਨਾ।
ਬੱਲੇ। ਛੁੱਟ ਜਹਾਜ਼ ਤੇ ਇਹਨੂੰ ਛੁੱਟ ਜਹਾਜ਼ ਤੇ ਸਾਰਾ ਕੁਝ ਸਵਾਰ ਦਿੰਦਾ ਇਹ।
ਉਹ ਦੋ ਦੋ ਇੱਕ ਮਿਸਤਰੀ ਆ ਉੱਥੇ ਜਿਹੜੇ ਆਹ ਡੱਡੂ ਡੱਡੂ ਸਵਾਰਦੇ ਨਾ, ਬਾਕੀ ਗੱਡੀ ਵਾਲੇ ਤਾਂ ਬਹੁਤ ਆ।
ਹਾਂ
ਆਹ ਡੱਡੂ ਵਾਲੇ ਦੋ ਕੇ ਆ ਉੱਥੇ, ਇੱਕ ਇਹ ਆ।
ਡੱਡੂ
ਆ ਭੂੰਡੀ ਭੂੰਡ ਕਾ ਡੱਡੂ ਗਿਆ,
ਹਾਂ ਹਾਂ ਇੱਕ ਇਹ ਆ, ਛੋਟਾ ਹਾਥੀ ਵੀ ਵਿੱਚ ਆ ਜਾਂਦਾ ਉਹਦੇ।
ਡੱਡੂ ਦੂਆ ਛੋਟਾ ਹਾਥੀ,
ਉਹ ਪਿੱਛੇ ਆ ਗਿਆ ਉਹ ਵੀ।
ਹਾਂ ਇੱਕ ਇੱਕ ਹੋਰ ਆ ਬੰਦਾ।
ਇਹਨੂੰ ਹਰੇਕ ਹੱਥ ਨਹੀਂ ਪਾਉਂਦਾ।
ਸਮਾਨ ਬਹੁਤ ਮਹਿੰਗਾ, ਗੱਡੀ ਨਾਲੋਂ ਮਹਿੰਗਾ ਸਮਾਨ ਇਹਦਾ।
ਹੱਥ ਕਿਆ ਪਾਉਣਾ ਇਹਨੂੰ। ਉਹ ਜਿਹੜੇ ਸਾਡੇ ਪਹਿਲਾਂ ਬੜੇ ਹੁੰਦੇ ਤੇ ਹੁਣ ਤਾਂ ਛੋਟੇ ਆ ਗਏ।
ਹੂੰ
ਇੱਕ ਪਹਿਲਾਂ ਬੜੇ ਹੁੰਦੇ ਚੱਲਦੇ ਆਪਣੇ ਉਹ
ਹਾਂ ਉਹ ਤਾਂ ਓਏ ਉਹ ਤਾਂ
ਗਰਦਨ ਜੀ ਵਾਲੇ।
ਉਹ ਪੰਜਾਹ ਪੰਜਾਹ ਸੱਠ ਪੰਜਾਹ ਸੱਠ ਵਾਲੇ ਨਾਲ ਲੈਂਦੇ ਤੇ ਉਹ ਉਹਦਾ ਮੈਂ ਕਹਿੰਦਾ ਵੀ ਸਾਲਾ ਪਿਛਲਾ ਹਿੱਸਾ ਜੁਦਾ ਰਹਿੰਦਾ, ਕੀੜੇ ਮੰਗਣਾ ਗਰਦਨ ਦੂਜੀ ਵਾਰ ਜਾਂਦੀ ਸਾਲੇ ਦੀ,
ਗਰਦਨ ਟੁੱਟ ਜਾਂਦੀ ਸੀ ਉਹਨਾਂ ਦੀ ਤਾਂ, ਉਹਨਾਂ ਦੀ ਗਰਦਨ ਟੁੱਟ ਜਾਂਦੀ ਸੀ ਮੂਹਰੇ ਤੇ,
ਹੂੰ
ਹੈਂਡਲ ਰਹਿੰਦਾ ਹੱਥ ਮਾ ਉਹਦਾ।
ਇੰਜਣ ਮੂਹਰੇ ਹੀ ਹੁੰਦਾ ਉਹਦਾ। ਉਹ ਉਹ ਗਰਦਨ ਤੇ ਹੁੰਦਾ ਇੰਜਣ ਉਹਦਾ।
ਉਹ ਚੱਕਰ ਪਤਾ ਕਿਆ, ਉਹ ਗਰਦਨ ਮਾ ਹੀ ਟਾਇਰ ਘੁੰਮਦਾ, ਉਹ ਉਹਦੇ ਨਾਲ ਹੀ ਜਾਂਦਾ ਇਹ।
ਹਾਂ ਮੂਹਰੇ ਵਾਲੀ ਘੁੰਮਦਾ ਸਕੂਟਰ ਵਾਂਗੂ ਤਾਂ ਉਹ।
ਇਹ ਫੇਲ ਹੋ ਗਏ ਸਾਲੇ। ਮੈਂ ਉੱਥੇ ਦੇਖਿਆ, ਪਤਾ ਨਹੀਂ ਕਿੱਥੇ ਦੇਖਿਆ, ਉੱਥੇ ਵੀ ਇੱਕ ਨਹੀਂ ਖੜੇ ਦੇਖੇ ਮੈਂ।
ਹੂੰ ਸਕੂਟਰ ਵਾਂਗੂ ਨਾ ਖਮਾਣ ਵਾਲੀ ਸਾਈਡ ਚੱਲਦੇ ਹੁਣ ਵੀ ਇਹ, ਖਮਾਣੋਂ ਤੇ
ਚੱਲਦੇ ਹੋਣੇ ਕਿਸੇ ਰੋਡ ਪਰ, ਕਿਸੇ
ਮੋਰਿੰਡੇ ਵੀ ਚੱਲਦੇ ਆ,
ਖਮਾਣੋਂ ਤੇ ਚੱਲਦੇ ਹੈ।
ਰੋਡ ਪਰ ਹੋਊਗੇ, ਨਹੀਂ ਤਾਂ ਖਤਮ ਹੀ ਹੋ ਗਏ।
ਮੋਰਿੰਡੇ ਚੱਲਦੇ ਪਿੰਡਾਂ 'ਚ ਨੂੰ।
ਮੋਰਿੰਡੇ ਵੀ ਚੱਲਦੇ, ਖਮਾਣੋਂ ਵੀ ਚੱਲਦੇ ਆ।
ਇਹ ਨਵੇਂ ਨਹੀਂ ਆਉਂਦੇ ਹੋਣੇ,
ਹੂੰ ਮੋਰਿੰਡੇ
ਨਵੇਂ ਨਹੀਂ, ਪੁਰਾਣੇ ਹੀ ਆ।
ਪੁਰਾਣੇ ਹੀ ਆ ਇਹ।
ਨਵੇਂ ਤਾਂ ਮੈਨੂੰ ਲੱਗਦਾ ਪਹਿਲਾਂ ਵੀ ਨਹੀਂ ਤੇ ਆਉਂਦੇ ਇਹ, ਇਹ ਜੁਗਾੜ ਕਰਕੇ ਹੀ ਬਣਾਉਂਦੇ ਹੁੰਦੇ ਤੇ ਪਹਿਲਾਂ ਵੀ ਹਨਾ।
ਹਾਂ ਹੋਰ ਹੋਰ
ਨਵੇਂ ਤਾਂ ਆਹ ਹਿਸਾਬ ਨਾਲ ਤਾਂ ਨਹੀਂ ਆਉਂਦੇ।
ਕੰਪਨੀ ਨਹੀਂ ਦੀ ਇਹਨਾਂ ਦੀ, ਇਹ ਤਾਂ ਉਂ ਬਣਦਾ।
ਹਾਂ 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 ਜਿੱਦਾਂ ਘੜੂਕੇ ਬਣਦੇ ਆ
ਕੜੂਕੇ ਵਾਲਾ ਕੰਮ ਹੈ
ਹਾਂ
ਉਹ ਕੰਮ ਤਾਂ ਸਹੀ ਗੱਲ।
ਇਹ। ਮੰਨ ਕੇ ਚੱਲ ਇੱਕ ਦੋ ਤਿੰਨ ਇਕੱਠੇ ਆ, ਦੋ ਫਾਂਟਾ ਰੂਟਾਵੀਟਰ ਦੀਆਂ ਜਮਾ,
ਦੋ ਫਾਂਟਾਂ ਆਣੀਆਂ। ਹਾਂ
ਚੜੂਗੀ ਫਾਂਟ।
ਦੋ ਐਨ ਚੜ ਕੇ ਆਉਣੀਆਂ, ਚੜ ਕੇ ਆਪਣੇ ਵਾਲੇ ਦੀਆਂ।
ਹੂੰ
ਜੇ ਲਿਆਂਦਾ ਛੋਟਾ ਛੇ ਸੱਤ ਫੁੱਟਾ ਫਿਰ ਤਿੰਨ ਆਉਣੀਆਂ ਆਪਣੇ ਵਾਲੇ
ਉਹ ਤੂੰ ਰਹਿਣ ਦੇ, ਮੈਂ ਆਪੇ ਬਾਜ ਹੋਣਾ।
ਨਹੀਂ ਕੋਈ ਕੋਈ ਲਿਆ।
ਨਾਲ ਬਾਹਰ। ਠੀਕ ਨਹੀਂ ਜਿਆਦਾ ਬੂਟਾ ਦਾ ਦਾਗੀ ਹੋ ਜਾਵੇ, ਜੇ ਬੂਟਾ ਦਾਗੀ ਹੋ ਗਿਆ ਤਿੰਨ ਹਜ਼ਾਰ ਗਿਆ।
ਹਾਂ
ਚਲੋ ਠੀਕ ਆ, ਜਾਓ, ਮੈਨੂੰ ਜਾਣ ਦਿਓ, ਹੁਣ ਕੰਮ ਕਰੋ। ਚਲੋ ਠੀਕ ਆ ਜੀ,
ਜਾ ਜਾ ਗੱਡੀ ਜਾ ਤੂੰ ਵੀ, ਅਸੀਂ ਵੀ ਚੱਲੇ।
ਜਾਨੂੰ ਤਾਂ ਪਿੰਡ ਪਹੁੰਚਣੇ ਜਾਨੂੰ ਫਿਰ ਮੁੜਿਆ ਹੋਣਾ।
ਅੱਜ ਤਾਂ ਆਏ ਦੋ ਮਿੰਟ ਮਾ, ਦੋ ਮਿੰਟ ਮਾ ਮੁੜ ਕੇ ਆਏ।
ਜਾਓ ਜਾਓ।
ਬਸ ਤਿਆਰੀ ਰੱਖ, ਚਾਹ ਚੂ ਧਰਾ ਕੇ ਰੱਖੀ।
ਓਏ ਹੋਏ,
ਪਾਣੀ ਹੁਣ ਜਾ ਕੇ ਨੱਕਾ ਖੋਲਦਾ, ਮੈਨੂੰ ਫੋਨ ਕਰਦੀ।
ਹਾਂ ਪਹਿਲਾਂ ਮੈਂ ਉੱਥੇ ਜਾ ਕੇ ਲਾਇਆ ਮੈਂ ਆਪਣੇ ਨਾਲ ਨੱਕਾ ਖੋਲ ਕੇ ਨਾ, ਜਿਹੜਾ ਆਪਣੇ ਪਹਿਲਾਂ ਪਹਿਲਾਂ ਮੂਹਰੇ ਤੇ ਛੱਡਣਾ ਚਾਚੇ,
ਖਾਲ ਪਹਿਲੇ ਕਹਿ ਰਹੀ ਛੱਡੀ ਤੂੰ। ਮੈਂ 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 ਕਹਿੰਦਾ ਸਿਰੇ ਲੈ ਜਾ ਸਾਲੇ ਨੂੰ। ਉਹ ਮੈਂ ਕਹਿੰਦਾ ਸਿਰੇ ਲੈ ਜਾ, ਜੇ ਰਾਤ ਨੂੰ ਲਾਉਣਾ ਹੋਇਆ ਫਿਰ ਉਹਨਾਂ ਨੂੰ ਆ ਜੂਗੇ ਚਾਨਣੇ ਕਿੰਨੀ ਨੂੰ
ਐਂ ਕਰ ਲੈਂਦੇ ਸਿਰੇ ਐ, ਫਿਰ ਖਾਲ ਸਾਰੀ ਖੁਰਚਣੀ ਪੈਣੀ, ਟਾਈਮ ਨਹੀਂ ਹੈਗਾ।
ਹੈ। ਆਏ ਤਾਂ ਤੈਂ ਕਹਿੰਦੇ ਮੋਗਰੀ ਮਾਰਨੀ ਕੱਲੂ ਲਾ ਲਈ, ਰਾਤ ਨੂੰ ਕਾਹਨੂੰ ਮਰਨਾ ਪਾਲੇ ਚ।
ਨਾ ਨਾ ਆਹੋ ਜਾਣੀ ਹੁਣ ਤਾਂ ਛੱਡੀਏ, ਹੁਣ ਲੈ ਮੋਟਰ ਵਿਹਲੀ ਖੜੀ ਆ ਕਿ ਨਹੀਂ ਹੁਣ?
ਹੂੰ ਹੋਰ ਸਵੇਰੋਂ ਕਿਤੇ ਆਕੜੀ ਪਏ ਹੋਣ, ਕੋਰਾ ਪੈਂਦਾ ਰਾਤ ਨੂੰ ਹੁਣ।
ਹੋਰ ਹੋਰ ਆ ਦੇ ਲੈ ਰੋਪੜ ਤੇ ਆਏ ਆ, ਹੁਣ ਹੱਥ ਸੁੰਨ ਹੋ ਗਏ ਰੋਪੜ ਤੇ ਜਾਂਦੇ ਹੋਏ ਤਾਂ ਚੱਲ ਗਏ ਭਖੇ ਹੋਏ ਤੇ ਸਰੀਰ।
ਲੈ ਫਿਰ ਤੇਰੇ ਬਿਨਾਂ ਲੋਈ ਦੀ ਮੈਂ ਤੈਨੂੰ ਵਧੀਆ, ਮੈਂ ਜਿੱਪ ਵੀ ਲਾਈ ਲੈ ਪਿੱਛੇ ਹੀ ਦਾ ਸਾਲੇ ਮੂਹਰੇ ਮੈਂ ਤੇ
ਤੇਰੇ ਪੇ ਫੌਜੀ ਕੋਟ ਨਹੀਂ ਰਹੇਗਾ।
ਫੌਜੀ
ਲਾਲੀ ਨਹੀਂ ਹੋਈ, ਜਿੱਪ ਨਹੀਂ ਲਾ ਹੋਈ ਆਏ।
ਲੈ ਦੱਸ, ਚੌ ਚੌ ਚ ਮੋਟਰਸਾਈਕਲ ਭਜਾ ਕੇ ਆ ਗਿਆ।
ਇਹਨੂੰ ਵੀ ਪਾਣੀ ਲਾ ਦੋ ਕੱਲੂ ਕੁੱਲੂ ਯਾਰ।
ਹਾਂ ਮੈਂ ਕਿਤੇ ਚੌ ਨੂੰ ਚਲਾਇਆ ਤਾਂ ਇਹ
ਨਾ ਇਹਨੂੰ ਰਾਤ ਨੂੰ ਲਾ ਦੇਣਾ, ਰਾਤ ਨੂੰ ਛੱਡ ਦੇਣਾ।
ਐਨੂੰ ਵੀ ਲਾ ਦੇਣਾ ਅੱਜ ਰਾਤ ਨੂੰ ਦੇਖਦੇ ਆ।
ਕਾਨੂੰ ਲਵੇੜੀ ਜਾਂਦਾ ਰਜਾਈ ਯਾਰ।
ਇਹ ਕਹਿੰਦਾ ਮੈਂ ਕਹਿੰਦਾ ਮੇਰੇ ਨਾਲ ਪਾਣੀ ਲਵਾ ਦੇ ਰਾਤ ਨੂੰ, ਕਹਿੰਦਾ ਤੇਰੀ ਸੇਵਾ ਕਰੂੰਗਾ ਚਾਚੇ ਪੂਰੀ।
ਹਾਂ ਹਾਂ
ਮੈਂ ਸੇਵਾ ਕਿਆ ਮੇਰੀ ਦੱਸ ਹੈ,
ਸੇਵਾ ਕਰਾਂਗੇ ਭਾਈ, ਤੈਨੂੰ
ਕਾਹਦੀ ਸੇਵਾ ਕਰੂੰਗਾ ਤੂੰ ਮੇਰੀ?
ਤੈਨੂੰ ਖਿਲਾ ਦਾਂਗੇ ਕੁਛ, ਤੈਨੂੰ ਬਰਗਰ ਖਿਲਾ ਦਾਂਗੇ, ਪੀਜ਼ਾ ਖਿਲਾ ਦਾਂਗੇ ਕਿ ਨਹੀਂ?
ਖਾਂਦਾ ਨਾ ਪੀਂਦਾ ਨਾ ਕੁਛ, ਮੈਂ ਬਰਗਰ ਬੁਰਗਰ ਖਿਲਾ ਦੀ। ਚੱਲ ਤੇਰੇ ਕੋਲ ਪੈਣਾ ਹੀ ਆ, ਮੈਂ ਪੈ ਜਾਊਂਗਾ, ਰਜਾਈ ਮੇਰੀ ਪਈ ਆ।
ਹਾਂ
ਠੀਕ ਨੀ ਗੱਲ?
ਇਹ ਵੀ ਹੁੱਕ ਖੋਲੋ ਯਾਰ,
ਇਹਨੂੰ ਮਾੜਾ ਹੋਰ ਕਰ ਦੇ ਪਿੱਛੇ ਅੜੀ,
ਉਹ ਹੁੱਕ ਘਰਾਂ ਹੀ ਖੋਲਿਆ ਰੀ ਦੀ, ਘਰਾਂ ਹੀ ਖੋਲਿਆ, ਚੱਕ ਕੇ ਕਿਹੜਾ ਰੱਖੂਗਾ ਉੱਥੇ?
ਮੈਂ ਕਿਹਾ ਹੋਰ ਕਰ ਦੇ ਪਿੱਛੇ,
ਛਾਪੜ ਚੱਕ ਲਿਆਉਂਦਾ ਨਾਲੇ
ਆਹੋ
ਇੱਧਰਲੀ ਸਾਈਡ ਦਬਾ ਕੇ ਮਾੜਾ ਜਿਹਾ।
ਕਰਾ ਕੇ ਮੈਂ ਆਉਂਦਾ ਭੇਜੋ ਫਿਰ ਮੈਨੂੰ ਕਹੋ ਨਾ।
ਬਾਈ ਉਹਨੂੰ ਖੇਤ ਨੂੰ ਯਾਰ ਪਪੂਲਰ ਵਾਲੇ ਨਾਲ ਹੀ ਛਾਂਗ ਦੀਏ। ਇੱਕ ਸੌ ਅੱਠ ਬੂਟਾ ਜਿੱਥੇ ਦੇ ਹੱਥ ਚੱਲੇਗਾ ਕੱਗੇ, ਇੱਕ ਸਾਲ ਦਾ ਬੂਟਾ ਹੈ, ਜਿੱਥੇ ਦੇ ਹੱਥ ਚੱਲੇਗਾ ਉੱਥੇ ਦੇ ਹੀ ਛਾਂਗ ਦੇਣੇ ਬਸ।
ਬਾਹਲੇ ਉੱਚੀ ਨਹੀਂ ਛਾਂਗਣੀ ਚਾਹੀਦੀ ਛੋਟੇ ਬੂਟੇ।
ਉੱਚੇ ਤੇ ਬੂਟਾ ਖੜ ਜਾਣਾ, ਜਿੱਥੇ ਦੇ ਹੱਥ ਚੱਲੇਗਾ ਬਸ ਉੱਥੇ ਤੇ ਹੀ ਛਾਂਗ ਕੇ ਵਿੱਚੇ ਸਿੱਟ ਦੇਣੇ।
ਹਾਂ ਹਾਂ ਉਹੀ ਆ ਨਾ, ਖੜ ਜਾਂਦਾ ਫਿਰ। ਹਾਂ ਬਸ ਉੱਥੇ ਤੱਕ ਛਾਂਗ
ਦੋ ਦੋ ਤਿੰਨ ਤਿੰਨ ਹੁੰਦੀਆਂ ਬਸ, ਦੋ ਦੋ
ਬਸ।
ਹੈਂ ਦੋ ਦੋ ਤਿੰਨ ਤਿੰਨ ਛਿੜੀਆਂ
ਤਿੰਨ ਤਿੰਨ ਆ ਉੱਤੇ ਉੱਪਰ।
ਹਾਂ ਬਸ
ਉਹ ਹੈ ਉਹ ਕੱਕੇ ਦੋ ਦੋ ਛੁੱਟੀਆਂ, ਜਿਹੜਾ ਵਿੱਚ ਵਾਲਾ ਬੂਟਾ ਉਹ ਤਾਂ ਛੁੱਟੀ ਨਹੀਂ ਹੈਗੀ।
ਵਿੱਚ ਤਾਂ ਹੈ ਵੀ ਨਹੀਂ ਛਿੱਟੀ ਕਿਸੇ ਕਿਸੇ ਨੂੰ ਹੈ।
ਆ ਗਿਆ ਛਾਪੜ ਚੱਕ ਕੇ ਨਾਲੇ
ਆਇਆ ਆਇਆ
ਆ ਖੋਲ ਲਿਆ ਨਾ,
ਉਹ ਪਿੰਨਾ ਰੱਖ ਲਈ, ਪਿੰਨਾ ਪਿੰਨਾ ਪਈਆਂ ਖੂੰਜੇ ਦੇ, ਪਿੰਨਾ ਖੂੰਜੇ ਦੇ ਪਈਆਂ ਪਿੰਨਾ, ਰੂਟਾ ਬੀਟਰ ਦੀਆਂ ਪਿੰਨਾ।
ਉਹ ਕਾ ਸੁਣਨਾ ਹੁਣ ਕਿੰਨਾ ਫੋਨ ਕਰਦੇ ਤੈਨੂੰ, ਜਾ ਤੂੰ ਜਾ ਤੂੰ।
ਮੈਂ ਕਿਹਾ ਪਿੰਨਾ ਖੂੰਜੇ ਦੇ ਪਈਆਂ ਉੱਥੇ ਆ। ਕਹਿੰਦਾ ਪਤਾ ਨਹੀਂ ਕਿਆ ਕਹਿੰਦਾ, ਨਾਲੇ ਇੱਕ ਨਹੀਂ ਆ ਜਾਂਦਾ ਮੈਨੂੰ, ਕਹਿੰਦਾ ਜਾਈ ਫੇਰ।
ਅੱਧੇ ਨਾਲੇ ਅੱਧੇ ਪਿੰਡ ਨੂੰ ਸੁਣ ਗਿਆ ਹੋਣਾ ਉਹਨੇ ਵੀ ਪਿੰਨਾ ਕਿਹਾ, ਦੇਖ ਲੈ ਇਹੋ ਜਿਹੇ ਕੰਮ।
ਹਾਂ ਇਹਨੂੰ ਨੀ ਸੁਣਿਆ। ਹਾਂ
ਉਹ ਦੇ ਕੁੱਤਾ ਕਿਵੇਂ ਲੇਟਣ ਲੱਗਿਆ ਉਹ ਤੋਂ।
ਕੁੱਤੇ ਥੋੜੇ ਨੂੰ ਮਾਤੀ ਆਈ ਵੀ ਉਹ ਧੁੱਪ ਮਾ ਲਿਟਦਾ
ਹਾਂ, ਇਹ ਵੀ ਵਿਚਾਰੇ ਸੁੰਨ ਹੋ ਜਾਂਦੇ ਆ ਹੁਣ ਠੰਡ 'ਚ।
ਐ। ਪਤਾ ਗੱਗੇ ਸਵੇਰ ਨੂੰ ਨਾ ਬਰਫ਼ ਚੱਕ ਲਈ ਦੀ ਮੈਂ, ਆਏ ਚਾਕੂ ਨੂੰ ਚੱਕਣੀ, ਆਏ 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 ਚੱਕ ਲਈ ਦੀ ਬਰਫ਼, ਜਾਈ ਮੁੱਠੀ ਭਰ ਲੈਂਦਾ। ਇੰਨੀ ਜਮੀ ਵੀ ਦੀ ਰਾਤ ਦਾ ਕੋਰਾ
ਨਾ ਕੋਰਾ ਤਾਂ ਪੈਂਦਾ ਹੁਣ, ਪੈਂਦਾ ਕੋਰਾ ਤਾਂ ਹੀ ਹੱਥ ਪੈਰ ਸੁੰਨ ਹੁੰਦੇ।
ਰਾਤ ਚਾਰ ਫੁੱਟ ਦਾ ਤਿੰਨ ਖਣੀ ਤਿੰਨ ਟੈਪ ਚ ਰਾਤ
ਹੈ। ਬਾਬਾ ਦੇਖ ਲੈ ਤੂੰ, ਆਏ ਆਏ
ਹਾਂ, ਤਾਂ ਹੀ
ਕੋਰਾ ਦਾ ਪੈਣਾ, ਕੋਰਾ ਹੀ ਪੈਣਾ।
ਚਿੱਟੀ ਹੋਈ ਪਈ ਦੀ ਚਾਦਰ ਖੇਤਾਂ ਮਾ ਆਏ ਤਾਂ ਪੱਤੀ ਐ ਪੱਤੀ ਯਾਰ, ਖੱਬਲ ਦਾ ਪਤਾ ਹੀ ਨਹੀਂ ਲੱਗਦਾ ਜਿਹੜਾ ਬਰਫ਼ ਜੰਮ ਗਈ ਹੁੰਦੀ ਆ, ਜਮਾਂ ਹੀ ਸਣੇ ਆਏ ਹੋਊਗਾ ਚਿੱਟੀ ਧਰਤੀ।
ਤਿੰਨ ਤਾਂ ਫਿਰ ਉਹੀ ਫਿਰ ਜੰਮਣ ਵਾਲਾ ਹੀ ਹੋ ਗਿਆ ਟੈਂਪਰੇਚਰ ਤਿੰਨ ਤਾਂ। ਹੂੰ। ਇਹਦੇ ਨਾਲ ਕਿਆ ਕਰਿਆ ਚਾਚੇ?
ਕਿਹਦੇ ਨਾਲ?
ਆਹ ਆਲੂ ਵਾਲਾ ਹੈ, ਕਾਹਦੇ ਵਾਲਾ?
ਓ ਯਾਰ ਗੰਨੇ ਵਾਲਾ ਕਿਆ ਕਿਸਾਨ ਆ ਤੂੰ, ਕਿਆ ਹੈ ਤੂੰ?
ਨਾ ਨਾ, ਗੰਨਾ ਬੀਜਣੇ ਵਾਲੇ ਆਏ ਤਾਂ
ਅੱਛਾ, ਇਹ ਡੌਲਾਂ ਵਾਲਾ ਹੋਣਾ ਫਿਰ, ਜਿਹੜੇ ਡੌਲਾਂ ਤੇ ਲਾਉਂਦੇ ਆ।
ਜਿਹੜਾ ਦੂਰ ਲਾਉਣਾ ਤਿੰਨ ਫੁੱਟ
ਹਾਂ ਦੂ ਹਾਂ ਬਾ ਉਹੀ ਆ।
ਬੈੱਡ ਬੈੱਡਾਂ ਵਾਲਾ
ਗੱਬੇ ਵੱਟ ਹੈ, ਜਿਕਣਾ ਬੈੱਡ ਵਾਲਾ ਉਹਨੇ ਕਣਕ ਬੀਜੀ ਵੀ ਐਲੇ ਨੇ, ਉਹ ਚੀਜ਼ ਹੈ ਇਹ,
ਜੈਲੇ ਨੇ, ਹਾਂ ਉਹੀ ਚੀਜ਼ ਆ, ਹਾਂ ਉਹ ਚੀਜ਼।
ਇਹ ਲੋਕਾਂ ਵਾਸਤੇ ਆਪਾਂ ਲੈ ਰੱਖਿਆ, ਜਿਹਨੇ ਵੇਚਣੀ ਹੈ ਬੰਦੇ, ਜਿਹਨੇ ਵੇਚਣਾ ਕਰਨਾ ਲੈ ਜਾਓ,
ਹੋਰ ਕੁਝ ਨਹੀਂ ਇਹ ਹੈ। ਹਾਂ ਹੈ ਮਿਲ ਵਾਲਿਆਂ ਦੇ ਇਹ।
ਮਿਲ ਵਾਲਾਂ ਦਾ
ਅੱਛਾ, ਮੇਲੇ ਵਾਲਿਆਂ ਦੇ ਆ।
ਹਾਂ ਵੀ ਖੋਲਣੇ ਉਰੀ ਪੈਣੇ ਭਾਈ ਆ ਕੇ ਮੁੜ ਕੇ,
ਓਕੇ।
ਜ਼ਿੰਮੇਵਾਰੀ ਪਰ
ਵੀ
ਠੀਕ ਨਹੀਂ ਗੱਲ?
ਹੈ,
ਜਿਹਨੇ ਵੀ ਵਰਤਣਾ ਆਪਣਾ ਵਰਤ ਸਕਦਾ, ਜਿਹਨੇ
ਜ਼ਿੰਮੇਵਾਰੀ ਸਾਡੀ ਹੈ। ਹੈ
ਜ਼ਿੰਮੇਵਾਰੀ।
ਵਰਤਣਾ
ਲਿਜਾ ਸਕਦਾ ਆਪਣਾ ਬੀਜ ਕੇ ਜਦੇ ਉਰੇ ਖੋਲ ਜੋ।
ਉਹ ਖਰਾ ਦਾ ਕੋਈ ਦਿੱਕਤ ਆ ਗਈ ਤਾਂ ਸਰਵਾਗੇ ਦਾ ਅਗਲਾ।
ਉਹ ਤਾਂ ਫਿਰ ਹੈ ਹੀ ਆ, ਟੁੱਟ ਭੰਨ ਤਾਂ ਫਿਰ ਅਗਲੇ ਦੀ ਆ ਜਿਹਦੇ ਕੋਲ ਹੋਊਗਾ।
ਹਾਂ, ਜਿਹਦੇ ਪਰ ਡਿੰਗਾ ਟੇਢਾ ਹੋ ਗਿਆ ਉਹਦੀ ਟੁੱਟ ਭੰਨਾ, ਜਿਹੜਾ
ਹਾਂ, ਉਹ ਤਾਂ
ਉਹ ਜ਼ਿੰਮੇ ਜ਼ਿੰਮੇਵਾਰੀ ਸਾਡੀ ਆ, ਟੁੱਟ ਭੰਨ ਲੋਕਾਂ ਦੀ।
ਡਿੰਗਾ ਟੇਢਾ ਹੋ ਗਿਆ ਉਹ ਸਵਾਰ ਕੇ ਦਊਗਾ ਅਗਲਾ। ਨਾ ਨਾ ਠੀਕ ਹੈ ਗੱਲ, ਦੇਖਭਾਲ ਸਾਡੀ ਹੈ।
ਸਹੀ। ਚਾਬੀ ਆਉਣ ਰਹਿ ਗਈ ਇਹਦੀ।
ਤੇ ਚਲਾਇਆ ਜਾ ਨੜ ਜਾ ਹੁਣ ਤੂੰ ਨਾ ਨੱਕਾ ਖੋਲ ਤੂੰ, ਮੈਨੂੰ ਫੋਨ ਕਰ ਦੇ, ਮੈਂ ਜਦੇ ਬਟਨ ਦੱਬ ਦੇਣਾ।
ਜਾਵਾਂ ਮੈਂ? ਮੈਂ ਜਾ ਕੇ ਨਾਲੇ ਢੱਕਣ ਲਾ ਦਿੰਦਾ। ਬਸ ਠੀਕ ਆ।
ਤੂੰ ਨੱਕ ਟੱਕਣ ਹੇਠਲਾ ਖੋਲੀ, ਚੱਠੇ ਵਾਲਾ ਨਾ ਖੋਲੀ।
ਹਾਂ ਹਾਂ, ਨਾ ਨਾ ਨਾ, ਹੇਠ ਵਾਲਾ।
ਹਾਂ ਆਹੋ ਖੋਲ ਦੇ ਜਾ।
ਹਾਂ, ਚਾਬੀ ਉੱਥੇ ਪਈ ਆ, ਮੈਂ ਖੋਲਦਾ ਜਾ ਕੇ।
ਜੇ ਇਹਨੂੰ ਲਾਉਣਾ ਹੋਇਆ ਪਾਣੀ ਉਹਨੂੰ ਲਸਣ ਨੂੰ, ਉੱਥੇ ਕਹਿਰਾ ਛੱਡ ਕੇ ਪੈਪ ਚੱਕ ਲਿਆ, ਪੈਪ ਇੱਥੇ ਤੇ ਲੱਗ ਜਾਣਾ ਉੱਥੇ ਤੇ, ਉਹਨੂੰ ਲਾ ਕੇ ਲਸਣ ਭਰ ਦੇ, ਨਾਲੇ ਮੈਂ ਕਣਕ ਭਰ ਦੂੰਗਾ ਉਸ ਉੱਪਰਲੀ ਛੋਟੀ ਛੋਟੀ।
ਹੂੰ। ਛੋਟਾ ਛੋਟਾ ਪੈਪ ਲਾ ਦੇਣਾ। ਬਸ ਠੀਕ ਆ। ਨਹੀਂ, ਜੇ ਆਪਾਂ ਚਾਚੇ ਹੁਣ ਇਹਨੂੰ ਸਿੱਧਾ ਛੱਡਿਆ ਵਾ, ਸਮਝਿਆ ਨੀ ਤੂੰ ਮੇਰੀ ਗੱਲ?
ਉਹ ਸਿੱਧਾ ਯਾਰ ਆਲੇ ਵਾਲੇ ਪਾਣੀ ਭਰ ਜਾਣਾ। ਹਾਂ
ਜਿੱਦਾਂ ਹੁਣ ਆਪਾਂ ਨੇ ਪਾਣੀ ਉੱਧਰ ਨੂੰ ਛੱਡਣਾ, ਉਹ ਬਾਲ ਖੋਲਣਾ ਆਪਾਂ ਨੇ ਮੂਹਰੇ ਵਾਲਾ, ਫਿਰ ਉਹ ਛੋਟੇ ਪੈਪ ਨੂੰ ਆਜੂਗਾ ਪਾਣੀ?
ਹਾਂ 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 ਹਾਂ, ਆਰਾਮ ਨਾਲ, ਚਾਹੇ ਉੱਧਰ ਛੱਡ ਦੇ ਚਾਹੇ ਇੱਧਰ ਛੱਡ ਦੇ, ਦਬੱਲੇ ਆਉਣਾ ਪਾਣੀ ਨਾਲ।
ਆਜੂਗਾ, ਬਸ ਠੀਕ ਆ, ਬਸ ਠੀਕ ਆ। ਬਸ ਮੈਂ ਲਾਇਆ ਵਾ ਉੱਥੇ, ਮੈਂ ਫੋਨ ਕਰਦਾ ਫਿਰ ਤੈਨੂੰ।
ਜਾ ਆ ਜਾ ਛੱਡਿਆ ਜਾ, ਫੋਨ ਕਰ ਦੇ ਜਾ, ਫੇ ਛੇਤੀ ਕਰਦੀ, ਅਸੀਂ ਵੀ ਜਾਣਾ ਹੈ।